ਅਸੀਂ ਐਸ਼ ਕਰਦੇ ਹਾਂ। ਸਾਨੂੰ ਭੁੱਲ ਗਏ ਕਿ ਅਸੀਂ ਗੁਰੂ ਨਾਨਕ ਦੇ ਪੁੱਤਰ ਵਾਹਿਗੁਰੂ ਹਾਂ। ਅਸੀਂ ਭੁੱਲ ਗਏ ਕਿ ਸਾਡੀ ਤਾਂ ਹੋਂਦ ਹੀ ਹੈ ਨਹੀਂ। ਭਾਈ, ਅਸੀਂ ਤਾਂ ਐਗਜ਼ਿਸਟ ਹੀ ਨਹੀਂ ਕਰਦੇ, ਸਾਡੀ ਤਾਂ ਹੋਂਦ ਹੀ ਹੈ ਨਹੀਂ। ਦੱਸੋ ਕੀ ਹੋਂਦ ਹੈ? ਕਤ ਕੀ ਮਾਈ ਬਾਪ ਕਤ ਕੇਰਾ, ਕਿੱਦੋਂ ਥਾਂ ਆਏ, ਕਿੱਥੋਂ ਜੰਮਿਆ? ਮਾਤਾ ਪਿਤਾ ਕੋਲੋਂ। ਤੇਰੇ ਮਾਤਾ ਪਿਤਾ ਕਦੋਂ ਜੰਮੇ ਸੀ? ਮਾਤਾ ਪਿਤਾ ਤੋਂ ਤੇਰੇ ਪਹਿਲੇ ਮਾਤਾ ਪਿਤਾ ਕਦੋਂ ਜੰਮੇ ਸੀ? ਪਹਿਲਾਂ ਮਾਂ ਜੰਮੀ ਸੀ, ਪਹਿਲਾਂ ਪਿਓ ਜੰਮਿਆ ਸੀ? ਰੱਬ ਨੇ ਪਹਿਲਾਂ ਔਰਤ ਬਣਾਈ, ਬੰਦਾ ਬਣਾਇਆ? ਔਰਤ ਤੇ ਬੰਦਾ ਦੋਵੇਂ ਵੱਖਰੇ ਵੱਖਰੇ ਪੱਖ ਨੇ, ਦੋਵੇਂ ਜ਼ੀਰੋ ਨੇ। ਕੱਲੀ ਔਰਤ ਬਣਾਈ ਤੇ ਬੱਚਾ ਕਿਵੇਂ ਜੰਮ ਪਿਆ? ਕੱਲਾ ਪਿਓ ਬਣਾਇਆ ਤੇ ਬੱਚਾ ਕਿਵੇਂ ਜੰਮ ਪਿਆ? ਇਹ ਇੱਕ ਵਾਹਿਗੁਰੂ ਦੀ ਖੇਡ ਹੈ, ਪਰਮਾਤਮਾ ਦੀ ਇੱਕ ਖੇਡ ਹੈ। ਤੇ ਇਸ ਲਈ ਨਾ ਉਹਨੇ ਪਹਿਲਾਂ ਔਰਤ ਬਣਾਈ ਨਾ ਬੰਦਾ, ਉਹਨੇ ਇਸ ਤਰ੍ਹਾਂ ਕਿਹਾ, ਸ੍ਰਿਸ਼ਟੀ ਸਜ ਜਾਏ, ਕੁਦਰਤ ਸਜ ਜਾਏ, ਹਵਾ, ਪਾਣੀ, ਅੱਗ, ਧਰਤੀ, ਆਕਾਸ਼, ਤਾਰੇ, ਸੂਰਜ, ਚੰਦਰਮਾ, ਐਦਾਂ ਇੱਕ ਵਾਰੀ ਕਹਿਣ ਨਾਲ ਬਣ ਗਏ। ਜੀਵ ਪੈਦਾ ਹੋ ਜਾਣ, ਕੀਤਾ ਪਸਾਉ ਏਕੋ ਕਵਾਉ। ਜੀਵ ਐਨੇ ਜੀਵ ਪੈਦਾ ਹੋ ਜਾਣ, ਜੀਵ ਪੈਦਾ ਹੋ ਗਏ, ਉਹਦੇ ਵਿੱਚ ਵਾਹਿਗੁਰੂ ਆਪ। ਨਾਨਕ ਜੀਵ ਪਾਏ ਕੇ ਲਿਖ ਨਾਵੇਂ ਧਰਮ ਬਹਾਲਿਆ। ਇਹ ਅਗਲਾ ਟੌਪਿਕ ਹੈ, ਇਹ ਅਗਲਾ ਹੈ, ਆਪਾਂ ਅਗਲੇ ਬਾਅਦ ਚ ਗੱਲ ਕਰਾਂਗੇ। ਸੋ ਭਗਤੀ ਕਮਾਉਣ ਲਈ, ਭਗਤੀ ਕਰਨ ਲਈ ਤੇ ਗੁਰੂ ਦੀ ਸੇਵਾ ਕਰਨ ਲਈ ਸਾਨੂੰ ਮਨੁੱਖਾ ਜਨਮ ਮਿਲ ਗਿਆ। ਵਾਹਿਗੁਰੂ ਨੇ, ਗੁਰੂ ਨਾਨਕ ਨੇ ਤਰਸ ਖਾ ਕੇ ਸਾਨੂੰ ਦਿੱਤਾ, ਤਰਸ ਖਾ ਕੇ। ਤੇ ਆਪਾਂ ਉਹ ਤਰਸ ਖਾ ਕੇ ਅੱਜ ਆਪਣੇ ਵੱਲ ਦੇਖ ਲਈਏ, ਸਾਨੂੰ ਤੋੜਿਆ ਗਿਆ। ਇਹ ਇੱਕ ਸਮਾਜ ਯੂਨੀਅਨ ਬਣ ਗਈ ਇੱਕ, ਜਿਵੇਂ ਉਹ ਟੈਂਪੂ ਯੂਨੀਅਨ ਸੰਤ ਸਮਾਜ ਦੀ, ਉਹ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਪੜ੍ਹਦੀ ਆ। ਪੈਸੇ ਦੇ ਕੇ ਦੇਖੋ ਨਾ, ਸਰੀਰ ਮਾਇਆ ਕਾ ਪੁਤਲਾ ਖਰੀਦਿਆ ਗਿਆ ਨਾ, ਅਸੂਲ ਤੋੜ, ਕਿੰਨੇ ਪੈਸੇ ਚਾਹੀਦੇ ਆ? ਗੁਰੂ ਦਾ ਇੱਕ 99 ਗੱਲਾਂ ਤੂੰ ਆਪਣੀਆਂ ਕਰ, ਮੇਰੀ ਇੱਕ ਗੱਲ ਬੋਲ, ਕਿੰਨੇ ਪੈਸੇ ਦਿਆਂ? ਉਹ ਪੈਸੇ ਸਾਨੂੰ ਲੋੜ ਆ। ਕਾਰ ਸ਼ੋਹਰਤ ਵਿੱਚ ਹਉਮੈ ਦੁਸ਼ਟੀ ਪਾਈ। ਦੋ ਤਾਂ ਗੱਲਾਂ ਸਰੀਰ ਮੰਗਦਾ ਹੀ ਮੰਗਦਾ, ਪੈਸੇ ਤੇ ਮੇਰੀ ਸ਼ੋਹਰਤ। ਤੈਨੂੰ ਸ਼ੋਹਰਤ ਵੀ ਦਿਆਂਗੇ, ਤੇਰਾ ਟੀਵੀ ਤੇ ਨਾਂ ਆਇਆ ਕਰੂਗਾ, ਤੇਰੇ ਟੀਵੀ ਤੇ katha ਕਰਾਵਾਂਗੇ, ਤੇਰੇ ਟੀਵੀ ਦੀ ਹਰ ਗੱਲ ਕਰਾਂਗੇ, ਤੇਰਾ ਸਭ ਤੈਨੂੰ ਮਸ਼ਹੂਰ ਕਰ ਦਿਆਂਗੇ ਦੁਨੀਆ ਵਿੱਚ। ਤੂੰ ਬਸ ਸਾਡੀ ਇੱਕ ਗੱਲ ਮੰਨਣੀ ਆ, ਇੱਕ ਗੱਲ ਬਸ। ਮੈਂ ਤੈਨੂੰ ਅੱਗੇ ਵੀ ਹੋਰ ਪੱਖ ਇੱਕ ਲੈ ਲਾ, ਧਿਆਨ ਨਾਲ, ਬਹੁਤ ਧਿਆਨ ਨਾਲ ਸੁਣਨਾ। ਜਦੋਂ ਆਪਾਂ ਨੂੰ ਆਜ਼ਾਦੀ ਮਿਲੀ, ਉਸ ਤੋਂ ਪਹਿਲਾਂ ਗੋਰੇ ਸਾਨੂੰ ਦਿੱਲੀ ਤੋਂ ਲੈ ਕੇ ਸ੍ਰੀਨਗਰ ਤੱਕ ਰਾਜ ਦਿੰਦੇ ਸੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਕੋਲੋਂ ਇੰਨਾ ਰਾਜ ਲਿਆ ਸੀ, ਤੁਸੀਂ ਵੀ ਇੰਨਾ ਰਾਜ ਲੈ ਲਓ। ਜਦੋਂ ਬੱਬਰ ਅਕਾਲੀਆਂ ਨੇ ਚਾਰ ਗੋਰੇ ਮਾਰ ਦਿੱਤੇ ਤਾਂ ਉਹਨਾਂ ਨੂੰ ਪਤਾ ਲੱਗਿਆ ਕੌਮ ਜਾਗ ਪਈ ਆ। ਦਿੱਲੀ ਤੋਂ ਸ੍ਰੀਨਗਰ ਤੱਕ ਸਾਨੂੰ ਰਾਜ ਮਿਲਦਾ ਸੀ। ਇਹਨਾਂ ਨੂੰ ਪਤਾ ਲੱਗ ਗਿਆ ਤਾਂ ਗੋਰੇ ਇਹਨਾਂ ਨੂੰ ਰਾਜ ਦੇਣ ਲੱਗੇ, ਅਸੀਂ ਹਾਂ ਕਰ ਦਿੱਤੀ, ਦਿਓ। ਉਹਨਾਂ ਕਿਹਾ ਸਿੱਖਾਂ ਨੂੰ ਦਿਆਂਗੇ, ਨਾਲ ਇੱਕ ਸ਼ਰਤ ਰੱਖਤੀ ਕਿ ਰੈਸਟ ਆਫ ਇੰਡੀਆ ਵਿੱਚ ਤੁਸੀਂ ਦਖਲਅੰਦਾਜ਼ੀ ਨਹੀਂ ਕਰੋਗੇ, ਕਿ ਤੁਸੀਂ ਇੰਡੀਆ ਨੂੰ ਵੀ ਆਜ਼ਾਦੀ ਦੇਣ ਦਾ ਵਾਅਦਾ ਕਰੋ। ਨਹੀਂ, ਅਸੀਂ 1000 ਸਾਲ, 2000 ਸਾਲ ਰਾਜ ਕਰ ਜਾਣਾ, ਉੱਥੇ ਤਾਂ ਬੰਦਾ ਹੀ ਕੋਈ ਨਹੀਂ, ਨਾ ਕੋਈ ਬਹਾਦਰ, ਨਾ ਕੋਈ ਸੂਰਮਾ, ਨਾ ਕੋਈ ਨਖੀਲਾ ਯੋਧਾ।
ਅਸੀਂ 2000 ਸਾਲ ਹੋਰ ਰਾਜ ਕਰ ਜਾਣਾ ਇੰਡੀਆ ਤੇ, ਤੁਸੀਂ ਇੰਨਾ ਰਾਜ ਸਾਡੇ ਕੋਲ ਲੈ ਲਓ ਤੇ ਤੁਸੀਂ ਆਪਣੀ ਆਜ਼ਾਦੀ ਦਾ ਆਨੰਦ ਮਾਣੋ। ਲਓ ਜੀ, ਇਹਨਾਂ ਨੂੰ ਪਤਾ ਲੱਗ ਗਿਆ, ਉਹ ਬਸ ਗਾਂਧੀ ਜੀ ਬੜੇ ਚਲਾਕ, ਗਾਂਧੀ ਜੀ, ਨਹਿਰੂ ਜੀ ਬੜੇ ਚਲਾਕ, ਨਹਿਰੂ ਜੀ ਆਪ ਪੈਰੀਂ ਡਿੱਗੇ। ਇੰਨਾ ਹੀ ਰਾਜ ਅਸੀਂ ਤੁਹਾਨੂੰ ਦਿਆਂਗੇ, ਸਾਨੂੰ ਇੱਕ ਵਾਰੀ ਆਜ਼ਾਦੀ ਲੈ ਦਿਓ। ਦੇਖਿਆ, ਅਸੀਂ ਜੇ ਗੁਰਬਾਣੀ ਨਾਲ ਜੁੜੇ ਹੁੰਦੇ ਨਾ, ਤੇ ਇਹ ਗੱਲ ਇਹਨਾਂ ਦੇ ਆਖੇ ਕਦੀ ਨਾ ਲੱਗਦੇ। ਹਿੰਦੂ ਮੂਲੇ ਭੂਲੇ ਖੁੱਟੀ ਜਾਈਂ, ਉਹ ਸਾਨੂੰ ਸਮਝ ਨਹੀਂ ਆਈ। ਬੁੱਤ ਪੂਜ ਪੂਜ ਹਿੰਦੂ ਮੂਵੇ, ਤੁਰਕ ਮੂਵੇ ਸਿਰ ਨਾਈ, ਉਹ ਸਾਨੂੰ ਗੱਲ ਸਮਝ ਨਹੀਂ ਆਈ। ਕੀ ਹੋਇਆ? ਅਸੀਂ ਇਹਨਾਂ ਦੀ ਗੱਲ ਮੰਨ ਲਈ, ਅਸੀਂ ਆਜ਼ਾਦੀ ਲੈ ਦਿੱਤੀ। 80% ਹਿੱਸਾ ਆਜ਼ਾਦੀ ਵਿੱਚ ਸਾਡਾ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਇਹ ਇਤਿਹਾਸਕ ਪੱਖ ਹੈ। ਹੁਣ ਸਾਡਾ ਕਿਤੇ ਨਾਂ ਨਿਸ਼ਾਨ ਆਉਂਦਾ ਇਤਿਹਾਸ ਵਿੱਚ ਕਿ ਸਿੱਖਾਂ ਨੇ ਆਜ਼ਾਦੀ ਲੈ ਕੇ ਦਿੱਤੀ? ਤੋ ਮਾਸਟਰ, ਆਜ਼ਾਦੀ ਮਿਲ ਗਈ, ਮਾਸਟਰ ਤਾਰਾ ਸਿੰਘ ਜੀ ਨਹਿਰੂ ਜੀ ਨੂੰ ਮਿਲਣ ਚਲੇ ਗਏ। ਨਹਿਰੂ ਜੀ ਨੇ ਲੱਤਾਂ ਟੇਬਲ ਤੋਂ ਨਹੀਂ ਸੀ ਪਰੇ ਕੀਤੀਆਂ। ਮਾਸਟਰ ਜੀ, वो समय और था। ਮੁੱਕਰ ਗਏ ਨਾ, ਲੈ ਲਓ ਰਾਜ। ਉਹ ਤਾਂ ਹੁਣ ਸਿੱਖੀ ਨੂੰ ਖਤਮ ਕਰਨ ਤੇ ਆਏ ਹੋਏ ਆ। ਪਟੇਲ ਹੋਮ ਮਿਨਿਸਟਰ ਸੀ। ਪਟੇਲ ਨੇ ਸਾਨੂੰ ਖਤਮ ਕਰਨ ਲਈ ਦੇਹਧਾਰੀ ਗੁਰੂ ਦੀ ਪਰੰਪਰਾ ਸ਼ੁਰੂ ਕੀਤੀ। ਉਹਨੇ ਪਹਿਲਾਂ ਕੂਕਿਆਂ ਨਾਲ ਗੱਲ ਕਰ ਲਈ, ਕੂਕੇ ਮੰਨ ਗਏ। ਜਦੋਂ ਨਹਿਰੂ ਨਾਲ ਗੱਲ ਕੀਤੀ, ਉਹ ਕਹਿੰਦਾ, ਇਹ ਤਾਂ ਸਿੱਖਾਂ ਨਾਲੋਂ ਵੀ ਪੱਕੇ ਆ, ਇਹ ਨਹੀਂ, ਇਹਨਾਂ ਨੂੰ ਨਹੀਂ ਤੂੰ ਮਨਾ ਸਕਦਾ, ਨਾ ਨਾ ਨਾ, ਕੋਈ ਅਯਾਸ਼ ਗੰਦਾ ਬੰਦਾ ਲੱਭ। ਉਹ ਫਿਰ ਨਿਰੰਕਾਰੀ ਲੱਭਿਆ, ਅਵਤਾਰ ਸਿੰਘ, ਉਹਨੂੰ ਮਨਾ ਲਿਆ, ਉਹ ਝੱਟ ਮੰਨ ਗਿਆ। ਉਹ ਬ੍ਰੈਡ ਵੇਚਦਾ ਹੁੰਦਾ ਸੀ, ਮੰਨ ਗਿਆ। ਉਹਨੇ ਕਿਹਾ, ਕਰਨਾ ਕੀ ਹੈ? 40 ਕਰੋੜ ਰੁਪਈਆ ਤੈਨੂੰ ਹਰ ਸਾਲ ਦਾ ਦਿਆਂਗੇ, ਹਰ ਸਰਕਾਰੇ ਦਰਬਾਰੇ ਤੇਰੀ ਗੱਲ ਸੁਣੀ ਜਾਏਗੀ, ਤੇਰੀ ਹਰ ਗੱਲ ਮੰਨੀ ਜਾਏਗੀ। ਤੇ ਤੂੰ ਇਹਨਾਂ ਨੂੰ ਕੀ ਕਰਨਾ ਹੈ? ਚਾਰੇ ਕੁਰਹਿਤਾਂ ਜੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਉਣ ਲੱਗਿਆਂ ਸਿੱਖਾਂ ਨੂੰ ਕਹੀਆਂ ਸੀ, ਉਹ ਖਤਮ ਕਰ ਦੇਣੀਆਂ। ਬਿਲਕੁਲ ਅਯਾਸ਼ ਗੁੰਡਾ ਇੱਕ ਬੰਦਾ, ਉਹਨੂੰ ਕਿਹਾ ਵੀ ਗੁੰਡਾ, ਗੁੰਡਾ ਹੀ ਤੇ ਹੁਣ ਵੀ ਗੁੰਡਾ ਹੀ ਆ। ਸਰਸੇ ਵਾਲਾ ਹੁਣ ਵੀ ਗੁੰਡਾ ਹੈ, ਆਪਣੇ ਡੇਰੇ ਚੋਂ ਇੱਕ ਔਰਤ ਨਾਲ ਰੋਜ਼ ਸੌਂਦਾ। ਉਹਦਾ ਲੈਟਰ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗਾ, ਲੈਟਰ ਟੂ ਪ੍ਰਾਈਮ ਮਿਨਿਸਟਰ। ਉਹ ਕੁੜੀ ਦੀ ਸਾਰੀ ਵਾਰਦਾਤ ਤੁਹਾਨੂੰ ਸੁਣਾਊਂਗਾ। ਇਹ ਗੁੰਡਿਆਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਸਰਕਾਰ ਦਾ ਵਿੱਚ ਹੱਥ ਹੈ ਇਹਦੇ 'ਚ ਸਾਨੂੰ ਖਤਮ ਕਰਨ ਲਈ। ਇਹ ਬਹੁਤ ਗੱਲਾਂ ਨੋਟ ਕਰਨ ਵਾਲੀਆਂ, ਇੱਕ ਗੱਲ ਨਹੀਂ ਹੈਗੀ। ਉਹ ਛੋਟਾ ਜਿਹਾ ਪਿੰਡ ਹੈ ਬਿਆਸ, ਉੱਥੇ ਸ਼ਤਾਬਦੀ ਠਹਿਰਦੀ ਹੈ ਤੇ ਬਾਹਰਲੇ ਜਦੋਂ ਜਾਂਦੀ, ਡਿਸਟ੍ਰਿਕਟ 'ਚ ਨਹੀਂ ਠਹਿਰਦੀ, ਸਿੱਧੀ ਸਟੇਟ ਟੂ ਸਟੇਟ ਜਾਂਦੀ ਆ। ਇੱਥੇ ਬਿਆਸ ਇੱਕ ਪਿੰਡ, ਪਿੰਡੀ, ਪਿੰਡ ਵੀ ਨਹੀਂ, ਉੱਥੇ ਵੀ ਠਹਿਰਦੀ, ਹਰ ਗੱਡੀ ਠਹਿਰੂਗੀ ਉੱਥੇ, ਉਹਦੀ ਹਰ ਗੱਲ ਮੰਨੀ ਜਾਂਦੀ ਆ। ਕਿਉਂ? ਸਿੱਖੀ ਨੂੰ ਖਤਮ ਕਰਨਾ ਭਾਈ। 2 ਲੱਖ ਦਾ ਇਕੱਠ ਹੋਵੇ ਨਾ, 1,99,000 ਸਿੱਖ ਹੁੰਦਾ ਉੱਥੇ। ਸਿੱਖੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਤੋੜਨਾ ਭਾਈ। ਤੇ ਉਹਨਾਂ ਨੇ ਕਿਹਾ ਵੀ ਉਹ ਫਿਰ ਇਹਨਾਂ ਨੇ ਉਹ ਨਿਰੰਕਾਰੀ ਸ਼ੁਰੂ ਕੀਤੀ ਪਰੰਪਰਾ, ਤੇ ਸਭ ਨੂੰ ਕਹਿ ਦਿੱਤਾ ਕਿ ਭਾਈ ਜਿੰਨੇ ਦੇਹਧਾਰੀ ਗੁਰੂ ਬਣਨਗੇ, ਅਸੀਂ ਉਹਨਾਂ ਨੂੰ ਕਮਾਂਡੋ ਵੀ ਦਿਆਂਗੇ, ਜ਼ੈਡ ਸਿਕਿਉਰਿਟੀ ਵੀ ਦਿਆਂਗੇ, ਬਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਖਤਮ ਕਰ ਦਿਓ, ਸਿੱਖੀ ਖਤਮ ਕਰ ਦਿਓ। ਇਹਨਾਂ ਨੂੰ ਡਰ ਹੀ ਸਿੱਖੀ ਤੋਂ ਸੀ। ਉਹ ਫਿਰ ਖਤਮ ਹੋਣ ਲਈ ਦੇਹਧਾਰੀ ਗੁਰੂ ਪੈਦਾ ਕੀਤਾ। ਜੇ ਦੇਹਧਾਰੀ ਗੁਰੂ ਸੱਚਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਲੋੜ ਹੀ ਨਹੀਂ।
ਇਹ ਲੈਟਰ ਹੁਣ ਮਿਲਿਆ ਪ੍ਰਾਈਮ ਮਿਨਿਸਟਰ ਆਫਿਸ ਚੋਂ। ਉਹਨਾਂ ਨੇ ਕੀ ਉਹ ਲੈਟਰ ਕਿਵੇਂ ਬਣਾਇਆ ਤੇ ਉਹ ਹੁਣ ਮਿਲਿਆ ਹੋਣਾ, ਉਦੋਂ ਤਾਂ ਲੱਭ ਹੀ ਨਹੀਂ ਸਕਦਾ ਸੀ। ਸੋ ਇਹ ਖਿਆਲ ਰੱਖਣਾ, 40 ਕਰੋੜ ਰੁਪਈਆ ਹਰ ਸਾਲ ਦਾ ਗੌਰਮੈਂਟ ਉਹਨਾਂ ਨੂੰ ਦਿੰਦੀ, ਏਜੰਸੀ ਉਹਨਾਂ ਨੂੰ ਦਿੰਦੀ ਆ। ਖਤਮ ਕਰਤੀਆਂ ਕੁਰਹਿਤਾਂ, ਉਹ ਤੁਹਾਨੂੰ ਪਤਾ ਹੀ ਆ, ਤਾਂ ਤੁਹਾਨੂੰ ਵੀ ਪਤਾ ਹੈ ਵੀ ਜੇ ਸਿੱਖ ਹੀ ਰੱਬ ਨੂੰ ਪਾ ਸਕਦੇ ਆ, ਫਿਰ ਹਿੰਦੂ ਤੇ ਮੁਸਲਮਾਨ ਕਿੱਥੇ ਜਾਣਗੇ? ਉਹ ਕਿਸੇ ਨੂੰ ਜਵਾਬ ਆਉਂਦਾ ਨਹੀਂ ਸੀ। ਤਾਂ ਗੱਲ ਠੀਕ ਆ ਭਾਈ, ਇਹ ਤਾਂ ਗੱਲ ਠੀਕ ਆ। ਉਹ ਸਿਗਰਟ ਪੀਣਾ ਕੋਈ ਜੀਵ ਹੱਤਿਆ ਤਾਂ ਨਹੀਂ? ਚਲੋ ਸਿਗਰਟਾਂ ਵੀ ਪੀਂਦੇ ਜਾਓ, ਰੱਬ ਨੂੰ ਵੀ ਮਿਲ ਜਾਏ। ਸ਼ਰਾਬ ਪੀਣਾ ਕੋਈ ਜੀਵ ਹੱਤਿਆ ਤਾਂ ਨਹੀਂ? ਚਲੋ ਠੀਕ ਹੋ ਗਿਆ ਜੀ ਗੱਲ। ਜੇ ਮਨ ਖੁਸ਼ ਨਹੀਂ ਤੇ ਭਗਤੀ ਕਿਵੇਂ ਕਰੋਗੇ? ਮਨ ਖੁਸ਼ ਰੱਖੋ, ਕੁੜੀਆਂ ਨਾਲ ਡਾਂਸ ਕਰੋ, ਕੁੜੀਆਂ ਨਾਲ ਅਯਾਸ਼ੀ ਕਰੋ, ਮਨ ਖੁਸ਼ ਹੋਏਗਾ, ਭਗਤੀ ਤੇ ਲੱਗੇਗਾ। ਜੇ ਮਨ ਹੀ ਖੁਸ਼ ਨਹੀਂ ਤੇ ਕਿਵੇਂ? ਚਾਰੇ ਕੁਰਹਿਤਾਂ ਕਰਤੀਆਂ ਖਤਮ, ਕਰਤੀਆਂ ਖਤਮ। 40 ਕਰੋੜ ਰੁਪਈਆ ਇਸ ਗੱਲ ਦਾ ਮਿਲਦਾ। ਇਹ ਮਤਲਬ ਗੁਰੂ ਸਾਹਿਬ ਦੇਖ ਲਓ, ਫਿਰ ਗੁਰੂ ਸਾਹਿਬ ਗਲਤ ਸਨ। ਵਾਹ ਵਾਹ ਬਾਣੀ ਸੱਚ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਖੇਡ ਸਾਰੀ ਖਤਮ ਹੋ ਗਈ ਨਾ। ਅਸੀਂ ਅੱਜ ਇਹੋ ਹੀ ਚਾਹੁੰਦੇ ਹਾਂ, ਕਲਯੁਗ ਦਾ ਜ਼ੋਰ ਹੈ, ਅਸੀਂ ਵੀ ਇਹੋ ਹੀ ਚਾਹੁੰਦੇ ਹਾਂ। ਸੋ ਇਹ ਪਿਛਲੀਆਂ ਸਿਧਾਂਤਕ ਗੱਲਾਂ। ਸੋ ਸਰੀਰ ਬਣ ਗਿਆ, ਸਰੀਰ ਵਿੱਚ ਬੜੀਆਂ ਮਿੰਨਤਾਂ ਤੇ ਅਰਦਾਸਾਂ ਕਰਕੇ ਆਪਾਂ ਸਰੀਰ ਵਿੱਚ ਵਾਹਿਗੁਰੂ ਆ ਗਿਆ। ਹੁਣ ਵਾਹਿਗੁਰੂ ਨੇ ਭਗਤੀ ਕਰਨੀ ਸੀ, ਅਸੀਂ ਉਸ ਸਰੀਰ ਵਿੱਚੋਂ ਵਾਹਿਗੁਰੂ ਨੂੰ ਲੱਭਣਾ ਸੀ ਭਗਤੀ ਕਰਕੇ। ਹੁਣ 1699 ਤੋਂ ਬਾਅਦ ਅੰਮ੍ਰਿਤ ਦੀ ਦਾਤ ਸ਼ੁਰੂ ਹੋ ਗਈ। ਹੁਣ ਉੱਥੇ ਗੱਲ ਆਉਣੀ ਅੰਮ੍ਰਿਤ ਕੀ ਹੈ। ਸੋ ਅੰਮ੍ਰਿਤ ਦੀ ਗੱਲ ਕਰਨੀ ਪਏਗੀ। ਅੰਮ੍ਰਿਤ ਕੀ ਹੈ? ਅੰਮ੍ਰਿਤ ਹੈ ਆਤਮਾ ਨੂੰ ਜੀਵਨ ਦੇਣ ਵਾਲਾ ਨਾਮ ਜਲ। ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਅੰਮ੍ਰਿਤ। ਪਹਿਲਾਂ ਇਹ ਚਰਨ ਪੌਲ ਹੁੰਦੀ ਸੀ, ਮਗਰੋਂ ਅੰਮ੍ਰਿਤ ਬਣ ਗਿਆ। ਇੱਕ ਗੱਲ ਹੋਰ, ਵਾਹਿਗੁਰੂ ਆਦਿ ਹੈ, ਗੁਰੂ ਨਾਨਕ ਵੀ ਆਦਿ ਹੈ। ਆਪਾਂ ਧੁਰ ਕੀ ਬਾਣੀ ਨਾਲ ਹੀ ਗੱਲ ਕਰਾਂਗੇ ਸਾਰੀ, ਮੈਂ ਤਾਂ ਹੋਰ ਕੋਈ ਕਿਤਾਬ ਜਾਣਦਾ ਨਹੀਂ, ਪੜ੍ਹਦਾ ਨਹੀਂ, ਮੈਨੂੰ ਪਤਾ ਵੀ ਨਹੀਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ, ਇਹ ਧੁਰ ਕੀ ਬਾਣੀ ਆ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਬਿਬੇਕ ਸਤ ਸਰ, ਉਹ ਆਦਿ ਜੁਗਾਦਿ ਜੁਗੋ ਜੁਗ ਪੂਰਾ ਪਰਮੇਸ਼ਰ। ਆਦਿ ਜੁਗਾਦਿ ਜੁਗੋ ਜੁਗ ਪੂਰਾ ਪਰਮੇਸ਼ਰ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਕਰਤਾ, ਗੁਰੂ ਆਦਿ ਜੁਗਾਦਿ। ਧਿਆਨ ਨਾਲ ਪੜ੍ਹੋ, ਬਹੁਤ ਪਿਆਰ ਨਾਲ। ਬਾਣੀ ਪੜ੍ਹਨ ਨੂੰ ਨਹੀਂ, ਵਿਚਾਰਨ ਨੂੰ ਕਿਹਾ ਹੈ, ਵਿਚਾਰਨ ਨੂੰ। ਧਿਆਨ ਨਾਲ ਪੜ੍ਹੋਗੇ, ਤੁਹਾਨੂੰ ਗੱਲ ਸਮਝ ਆ ਜਾਏਗੀ। ਦੇਵਤੇ ਦੇ ਗੁਰ ਪਰਮੇਸ਼ਰ ਏਕ ਹੈ, ਸਭ ਮਹਿ ਰਹਿਆ ਸਮਾਏ। ਜੇ ਉਹ ਗੁਰੂ ਨਾਨਕ ਸੂਖਸ਼ਮ ਹੈ ਤੇ ਸਮਾਇਆ ਹੋਇਆ, ਜੇ ਸੂਖਸ਼ਮ ਨਹੀਂ ਤੇ ਸਮਾਇਆ ਕਿਵੇਂ ਹੋਇਆ? ਹੁਣ ਦੂਸਰਾ ਪੱਖ ਹੈ ਕਿ ਉਹਦਾ ਪੱਖ ਹੁਣ ਲੈਣਾ ਹੈ ਕਿ ਜਿਹੜਾ ਸੂਖਸ਼ਮ ਅੰਦਰ ਆਤਮਾ ਹੈ ਉਹ ਕਿਹੋ ਜਿਹੀ ਹੈ। ਉਹ ਤੁਹਾਡਾ ਸਰੀਰ ਹੈ, ਪਰ ਹੱਡ ਮਾਸ ਨਾੜੀ ਕੋ ਪਿੰਜਰ ਨਹੀਂ ਹੈ। ਇਹ ਸਰੀਰ ਨੇ ਸ਼ਕਲ ਉਹਦੇ ਕੋਲੋਂ ਲਈ ਹੈ। ਪਹਿਲਾਂ ਉਹ ਸਰੀਰ ਅੰਦਰ ਆਇਆ, ਉਹਦੀ ਸ਼ਕਲ ਦੇ ਅਨੁਸਾਰ ਇਹ ਸਰੀਰ ਬਣਿਆ, ਪੰਜ ਭੂਤਕ ਮਾਸ ਦਾ ਸਰੀਰ, ਉਹਦੀ ਸ਼ਕਲ। ਉਹ ਆਤਮਾ ਇੱਕ ਜੋਤ ਨਹੀਂ ਹੈ, ਇੱਕ ਪ੍ਰਕਾਸ਼ ਨਹੀਂ ਹੈ, ਇੱਕ ਨੂਰ ਨਹੀਂ ਹੈ, ਇੱਕ ਦੀਵੇ ਦੀ ਲਾਟ ਵਾਂਗੂ ਨਹੀਂ ਹੈ। ਉਹ ਤੁਹਾਡਾ ਸਰੀਰ ਹੈ, ਪੱਕਾ ਸਰੀਰ, ਅਸਲੀ ਸਰੀਰ ਜਿਹਨੇ ਕਦੀ ਮਰਨਾ ਨਹੀਂ, ਅਬਿਨਾਸ਼ੀ ਹੈ। ਇਹ ਗੱਲ ਬਹੁਤ ਨੋਟ ਕਰਨ ਵਾਲੀ ਆਤਮਾ ਦੀ। ਆਤਮਾ ਕੋਈ ਦੀਵੇ ਵਾਂਗੂ ਲਾਟ ਨਹੀਂ ਹੈ, ਆਤਮਾ ਇੱਕ ਸਰੀਰ ਹੈ, ਗੁਰੂ ਨਾਨਕ ਹੈ ਕਹਿ ਲਓ। ਉਹਦੇ 'ਚ ਬਹੁਤ ਗੁਣ ਚੰਗੇ ਆ, ਉਹ ਸਾਰੇ ਚੰਗੇ ਗੁਣ ਆ। ਉਹਨੂੰ ਪੰਜ ਭੂਤ ਨਹੀਂ ਚਾਹੀਦੇ, ਉਹਨੂੰ ਹਵਾ, ਪਾਣੀ, ਅੱਗ, ਧਰਤੀ, ਆਕਾਸ਼ ਨਹੀਂ ਚਾਹੀਦਾ। ਉਹ ਆਪ ਹੀ ਵਾਹਿਗੁਰੂ ਆ, ਉਹ ਆਪ ਹੀ ਵਾਹਿਗੁਰੂ। ਜਦੋਂ ਧਰਤੀ ਹਵਾ ਨਹੀਂ ਸੀ ਉਦੋਂ ਵੀ ਤਾਂ ਵਾਹਿਗੁਰੂ ਹੈਗਾ ਹੀ ਸੀ। ਉਹ ਮੈਂ ਗੱਲ ਹੋਰ ਸਾਇੰਸ ਦੀ ਵੀ ਕਰਨ ਲੱਗਾ ਵੀ ਉਹ ਆਕਾਸ਼ ਤੱਕ ਵਾਹਿਗੁਰੂ ਹੈ। ਇਹ ਵੀ ਨਾਲ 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 ਗੱਲਾਂ ਹੈ, ਨਾਲ ਨਾਲ ਹੌਲੀ ਹੌਲੀ ਯਾਦ ਸਾਰੀਆਂ ਆ ਜਾਣਗੀਆਂ। ਨਾਸਾ ਕੀ ਕਹਿੰਦਾ? ਨਾਸਾ ਕਹਿੰਦਾ ਹੈ ਇੱਕ ਤਾਰਾ ਜਿਹੜਾ ਨਾ 9 ਮਿਲੀਅਨ ਲਾਈਟ ਈਅਰ ਦੂਰ ਹੈ। ਮੈਂ ਰੱਬ ਦੀ ਥੋੜ੍ਹੀ ਜਿਹੀ ਦੱਸਣ ਲੱਗਾ ਰੱਬ ਬਾਰੇ। 9 ਮਿਲੀਅਨ ਲਾਈਟ ਈਅਰ, 90 ਲੱਖ ਸਾਲ, ਉਹ ਵੀ ਲਾਈਟ ਈਅਰ। ਗਲੈਕਸੀ ਜਿਹੜੀ ਹੈ ਨਾ ਉਹ 12 ਮਿਲੀਅਨ ਲਾਈਟ ਈਅਰ ਹੈ। ਉਹ ਜਿਹੜੇ ਤਾਰਿਆਂ ਦਾ ਸਮੂਹ ਗਲੈਕਸੀ, ਉਹ ਜਿਹੜੇ ਤਾਰੇ ਆਕਾਸ਼ ਗੰਗਾ ਜਿਹਨੂੰ ਕਹਿੰਦੇ ਹੋ, 120 ਲੱਖ ਸਾਲ ਲਾਈਟ ਈਅਰ, 90 ਲੱਖ ਸਾਲ ਲਾਈਟ ਈਅਰ, 120 ਲੱਖ ਸਾਲ ਲਾਈਟ ਈਅਰ। ਕੋਈ ਚੀਜ਼ ਜਿਹੜੀ ਇੱਕ ਸਕਿੰਟ ਵਿੱਚ 3 ਲੱਖ ਕਿਲੋਮੀਟਰ ਜਾਏ, ਉਹ 90 ਲੱਖ ਸਾਲ ਲਏਗੀ ਤਾਰੇ ਤੇ ਜਾਣ ਨੂੰ, 120 ਲੱਖ ਸਾਲ ਲਏਗੀ ਤਾਰੇ ਤੇ ਜਾਣ ਨੂੰ, ਗਲੈਕਸੀ ਤੇ ਜਾਣ ਨੂੰ। ਉੱਥੇ ਵੀ ਵਾਹਿਗੁਰੂ ਹੈ। ਹੁਣ ਸੋਚੋ ਕਿ ਵਾਹਿਗੁਰੂ ਕਿੰਨੀ ਵੱਡੀ ਇੱਕ ਸ਼ਕਤੀ ਹੈ। ਪੁੱਛ ਨਾ ਸਾਜੇ, ਪੁੱਛ ਨਾ ਢਾਏ, ਪੁੱਛ ਨਾ ਲੇਵੇ ਦੇ, ਬਸ ਉਹ ਬਹੁਤ ਸਮਰੱਥ ਹੈ, ਆਲਮਾਈਟੀ ਪਾਵਰ ਹੈ। ਬਸ ਉਹ ਰੱਬ ਦੀ ਗੱਲ ਕਰਾਂਗੇ ਤੇ ਰੱਬ ਬਾਰੇ ਪਹਿਲਾਂ ਵਾਕਫੀਅਤ ਹੋਣੀ ਚਾਹੀਦੀ ਹੈ। ਰੱਬ ਇੱਕ ਪ੍ਰਕਾਸ਼ ਨੂਰ ਅੰਦਰ ਹੈ। ਗੁਰੂ ਨਾਨਕ ਤੋਂ ਐਡਾ ਵੱਡਾ ਸਮਰੱਥ ਵਾਹਿਗੁਰੂ ਆਲਮਾਈਟੀ ਪਾਵਰ ਜਿਹੜਾ ਤਾਰਿਆਂ ਤੋਂ ਉੱਤੇ ਹੋਰ ਆਕਾਸ਼ ਵੀ ਹੈਗਾ, ਉੱਥੇ ਵੀ ਵਾਹਿਗੁਰੂ ਹੈਗਾ, ਉੱਥੇ ਵੀ ਰੱਬ ਉਹ ਜੋਤ ਹੈਗੀ ਆ। ਫਿਰ ਜੋਤ ਅਨੁਭਵੀ ਆ, ਜਾਗਤ ਜੋਤ ਆ, ਅਨੁਭਵੀ ਜੋਤ ਆ। ਉਹ ਸਾਨੂੰ ਦੇਖਦੀ ਆ, ਆਏਗਾ, ਦੇਖਦੀ ਹੈ, ਬੁੱਝਦੀ ਹੈ, ਸੁਣਦੀ ਹੈ, ਸਮਝਦੀ ਹੈ, ਅੰਦਰ ਵੀ ਹੈ। ਉਸ ਜੋਤ ਨੂੰ ਅਸੀਂ ਲੱਭਣਾ ਸਰੀਰ ਵਿੱਚੋਂ, ਉਸ ਵਾਹਿਗੁਰੂ ਨੂੰ ਲੱਭਣਾ, ਉਸ ਗੁਰੂ ਨਾਨਕ ਨੂੰ ਲੱਭਣਾ। ਬਸ ਇਹ ਸਰੀਰ ਹੈ ਤੇ ਸਰੀਰ ਵਿੱਚ ਉਹ ਗੁਰੂ ਨਾਨਕ ਹੈ, ਉਹ ਗੁਰੂ ਨਾਨਕ ਨੂੰ ਲੱਭਣਾ। ਤੁਹਾਨੂੰ ਮੈਂ ਸ਼ੁਰੂ ਕੀਤਾ ਸੀ ਅੰਮ੍ਰਿਤ ਚਰਨ ਪੌਲ 1699 ਤੋਂ ਪਹਿਲਾਂ ਇਹ ਚਰਨ ਪੌਲ ਸੀ। ਇਹ ਚਰਨ ਪੌਲ ਕੀ ਸੀ? ਇਹ ਚਰਨ ਪੌਲ ਸੀ ਕਿ ਗੁਰੂ ਸਾਹਿਬ ਆਪ ਜੋ ਆਪ ਨਿਰੰਕਾਰ ਹੈ, ਗੁਰ ਕਰਤਾ ਗੁਰੂ ਨਿਰੰਕਾਰ, ਗੁਰ ਸਮਰੱਥ, ਉਹ ਗੁਰੂ ਸਾਹਿਬ ਆਪ ਆਉਂਦੇ ਸਨ। ਪਹਿਲਾਂ ਤਾਂ ਆਪ ਹੀ ਸਨ ਤੇ ਚਰਨ ਪੌਲ ਵੇਲੇ ਉਹਨੂੰ ਟੱਚ ਕਰਦੇ ਸਨ। ਉਹ ਪਾਣੀ ਜਿਹਨੂੰ ਕਹਿੰਦੇ, ਕਿਸੇ ਵਿੱਚ ਤਾਕਤ ਨਹੀਂ, ਅੱਜ ਵੀ ਕਿਸੇ ਵਿੱਚ ਤਾਕਤ ਨਹੀਂ ਕਿ ਤੁਸੀਂ ਪਾਣੀ ਨੂੰ ਅੰਮ੍ਰਿਤ ਕਰ ਦਿਓ।
ਗੁਰੂ ਸਾਹਿਬ ਟੱਚ ਕਰਦੇ ਸਨ, ਵਾਹਿਗੁਰੂ ਟੱਚ ਕਰਦਾ ਸੀ, ਅੰਮ੍ਰਿਤ ਹੋ ਜਾਂਦਾ ਸੀ। ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਗੁਰਸਿੱਖਾਂ ਪਿਲਾਇਆ। ਦੇਖਿਆ, ਚਰਨਾਮ੍ਰਿਤ ਸੀ ਉਹ, ਅੱਜ ਉਹ ਅੰਮ੍ਰਿਤ ਹੈ। ਸੇਮ ਰਹਿਤ ਮਰਿਆਦਾ ਹੈ, ਸੇਮ ਅਸੂਲ ਹੈ। ਅੱਜ ਵੀ ਬਾਟਾ ਲਿਆ ਜਦੋਂ ਆਪਾਂ ਤਿਆਰ ਕਰਦੇ ਹਾਂ, ਗੁਰੂ ਸਾਹਿਬ ਜੀ ਅੰਮ੍ਰਿਤ ਦਾ ਬਾਟਾ ਤਿਆਰ ਹੋਣ ਲੱਗਾ, ਕਿਰਪਾ ਕਰੋ, ਤੇ ਦਸੇ ਪਾਤਸ਼ਾਹੀਆਂ ਆ ਜਾਂਦੀਆਂ। ਗੁਰੂ ਨਾਨਕ ਪਾਤਸ਼ਾਹ ਤਾਬਿਆ ਬਹਿ ਜਾਂਦੇ ਆ, ਚੌਰ ਕਰਦੇ ਆ। ਦਸਵੇਂ ਪਾਤਸ਼ਾਹ ਬਾਟੇ ਕੋਲ ਬੈਠ ਜਾਂਦੇ ਆ, ਬਾਟੇ ਨੂੰ ਟੱਚ ਕਰਦੇ ਆ, ਬਾਟੇ ਨੂੰ ਵਾਹਿਗੁਰੂ ਕਹਿ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਂਦਾ ਹੈ। ਵਾਹਿਗੁਰੂ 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 ਵਾਹਿਗੁਰੂ। ਉਹ ਗੁਰੂ ਸਾਹਿਬ ਟੱਚ ਕਰਦੇ ਆਪਣੇ ਹੱਥ, ਉਹ ਅੰਮ੍ਰਿਤ ਹੋ ਗਿਆ। ਅੰਮ੍ਰਿਤ ਹੀ ਛਕਾਉਂਦੇ ਆ। ਕਿਹਨੂੰ? ਅੰਦਰਲੀ ਆਤਮਾ ਨੂੰ, ਗੁਰੂ ਨਾਨਕ ਨੂੰ। ਗੁਰੂ ਨਾਨਕ ਹੀ ਅੰਮ੍ਰਿਤ ਛਕਾਉਂਦਾ ਹੈ, ਗੁਰੂ ਨਾਨਕ ਹੀ ਅੰਮ੍ਰਿਤ ਛਕਦਾ, ਸਰੀਰ ਨੂੰ ਨਹੀਂ। ਅੰਦਰ ਗਿਆ ਅੰਮ੍ਰਿਤ, ਅੰਦਰ ਕੌਣ ਹੈ? ਦੇਖੋ ਨਾ, ਹਰ ਨਾਨਕ ਕਦੇ ਨਾ ਵਿਸਰੂ, ਇਹ ਜੀਉ ਪਿੰਡ ਤੇਰਾ ਸਾਸ। ਸਰੀਰ ਕਿਹਦਾ? ਇਹ ਤਾਂ ਡੈੱਡ ਹੈ, ਇਹ ਤਾਂ ਡੈੱਡ ਬਿਲਕੁਲ, ਤਾਂ ਮੁਰਦਾ ਹੈ। ਵਾਹਿਗੁਰੂ ਮਿਹਰ ਕਰ, ਮੈਂ ਤੈਨੂੰ ਕਦੇ ਨਾ ਭੁੱਲਾਂ। ਇਹ ਸਰੀਰ ਵੀ ਤੇਰਾ ਹੈ, ਅੰਦਰ ਜੀਵਾਤਮਾ ਵੀ ਤੇਰੀ, ਸਾਹ ਤੇਰੀ ਕਿਰਪਾ ਨਾਲ ਆ ਰਿਹਾ। ਫਿਰ ਆਪਣਾ ਕੀ ਹੋਇਆ? ਉਹੀ ਗੱਲ ਹੈ ਨਾ, ਕਤ ਕੇ ਮਾਈ ਬਾਪ ਕਤ ਕੇ ਰਾਹ। ਆ ਗਈ ਨਾ ਗੱਲ ਉੱਥੇ ਹੀ, ਮੁੱਢਲੇ ਸਿਧਾਂਤ ਦੱਸ ਰਿਹਾ। ਜਬ ਕਛ ਨਾ ਸੀ ਉਹ ਤਬ ਕਿਆ ਕਰਤਾ? ਜਦੋਂ ਮੈਂ ਸ੍ਰਿਸ਼ਟੀ ਨਹੀਂ ਸੀ ਬਣਾਈ ਸੀ, ਤੂੰ ਕੀ ਕਰਦਾ ਸੀ? ਆ ਗਿਆ ਨਾ ਸਿਧਾਂਤ। ਤੋ ਅਸੀਂ, ਸਾਡੀ ਹੋਂਦ ਨਹੀਂ ਹੈ, we do not exist even. ਉਹ ਵਾਹਿਗੁਰੂ ਨੇ, ਗੁਰੂ ਨਾਨਕ ਵਾਹਿਗੁਰੂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਜਾਂ ਚਰਨ ਪੌਲ ਤਿਆਰ ਕਰਕੇ ਉਹ ਕਿਹਨੂੰ ਦਿੱਤੀ? ਆਪ ਲਈ, ਆਪਣੇ ਪੁੱਤਰ ਨੂੰ ਦਿੱਤੀ। ਸਾਨੂੰ ਕੌਣ? ਅਸੀਂ ਤਾਂ ਐਗਜ਼ਿਸਟ ਹੀ ਨਹੀਂ ਕਰਦੇ। ਤਿਆਰ ਕਰਕੇ ਕੀ ਕਿਹਾ? ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਅੱਜ ਤੋਂ ਤੇਰਾ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਅਨੰਦਪੁਰ ਵਾਸੀ, ਕੇਸਗੜ੍ਹ ਜਨਮੇ, ਸਤਿਗੁਰੂ ਕੇ ਜਨਮੈ ਗਵਨ ਮਿਟਾਇਆ, ਤੇਰੀ 84 ਕੱਟੀ ਗਈ। 84 ਵਿੱਚ ਤਾਂ ਤੂੰ ਹੈਗਾ ਸੀ ਤੇ ਮੈਨੂੰ ਤਰਸ ਆਇਆ, ਮੈਂ ਤੈਨੂੰ ਚੁੱਕ ਲਿਆ ਤੇ ਤੈਨੂੰ ਕੱਢ ਲਿਆ। ਅੱਜ ਤੇਰੀ 84 ਕੱਟੀ ਗਈ। ਅੱਜ ਸਾਹਿਬਜ਼ਾਦੇ ਤੇਰੇ ਭਰਾ ਆ, ਤੂੰ ਮੇਰੇ ਪਰਿਵਾਰ ਵਿੱਚ ਅੱਜ ਦਾਖਲ ਹੋ ਗਿਆ। ਜਦ ਮੈਂ ਗੁਰੂ ਦੇ ਪਰਿਵਾਰ ਵਿੱਚ ਦਾਖਲ ਹੋ ਗਿਆ ਤੇ ਮੇਰੀ 84 ਕੱਟੀ ਗਈ। ਤੁਸੀਂ ਇੱਕ ਹੋਰ ਤਰੀਕਾ ਦੱਸ ਦਿਓ ਕਿ 84 ਕੱਟੀ ਜਾਏ, ਹੋਰ ਕੋਈ ਐਸੀ ਗੱਲ ਦੱਸ ਦਿਓ ਜਿੱਥੇ 84 ਕੱਟੀ ਜਾਏ। ਸੋ ਇਹ ਬੜੀਆਂ ਗੱਲਾਂ ਸਮਝ, ਇਹ katha ਤੋਂ ਪਹਿਲਾਂ ਇਹ ਗੱਲਾਂ ਸਮਝਣ ਵਾਲੀਆਂ। ਅੰਮ੍ਰਿਤ ਕੀ ਹੈ? ਵਾਹਿਗੁਰੂ ਆਇਆ, ਅੱਜ ਵੀ ਵਾਹਿਗੁਰੂ, ਪਹਿਲਾਂ ਵੀ ਵਾਹਿਗੁਰੂ। ਤੁਸੀਂ ਕਹੋਗੇ ਜਦੋਂ ਸਤਯੁਗ ਸੀ, ਸਤਯੁਗ ਵਿੱਚ ਵੀ ਤਾਂ ਸਮਝ ਗੁਰੂ ਨਾਨਕ ਨੇ ਬਖਸ਼ੀ ਨਾ। ਕਿਉਂ? ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਉਹ ਦਰਗਹਿ ਦਾ ਵਕੀਲ ਹੈ, ਮਾਲਕ ਹੈ, ਵਿਚੋਲਾ ਹੈ, ਉਹ ਵਾਹਿਗੁਰੂ ਹੈ। ਉਦੋਂ ਵੀ ਭਗਤੀ ਆਪੇ ਕਰਵਾ ਲੈਂਦਾ ਸੀ, ਆਪ ਹੀ ਸੀ ਅੰਦਰ, ਆਪ ਹੀ ਅੰਦਰ ਸੀ, ਆਪ ਭਗਤੀ ਕਰਵਾਉਂਦਾ ਸੀ, ਉਹ ਦਰਸ਼ਨ ਦੇ ਦਿੰਦਾ ਸੀ। ਦਰਸ਼ਨ ਦੇ ਕੇ ਚਰਨ ਪਾਉਲ ਦੇ ਦਿੰਦਾ ਸੀ, ਚਰਨ ਪਾਉਲ ਦੇ ਕੇ ਉਹਨੂੰ ਕਹਿੰਦਾ ਸੀ ਤੂੰ ਹੁਣ ਅੱਗੇ ਵੰਡ। ਉਹਨੂੰ ਆਥੋਰਾਈਜ਼ ਕਰ ਜਾਂਦਾ ਸੀ ਬਾਬਾ, ਆਥੋਰਾਈਜ਼।
ਜੀਸਸ ਦੀ ਗੱਲ ਲੈ ਲਓ। ਚਲੋ ਆਪਾਂ ਸ਼ੁਰੂ, ਜੇ ਸ਼ੁਰੂ ਕਹਿੰਦੇ ਹੋ ਤੇ ਆਪਾਂ ਜੀਸਸ ਦੀ ਗੱਲ ਲੈ ਲੈਂਦੇ ਹਾਂ। ਜੀਸਸ ਕੇਸਾਂ ਦੀ ਬੇਅਦਬੀ ਕਰਦਾ ਸੀ? ਤੁਸੀਂ ਆਪ ਫੋਟੋ ਦੇਖੋ, ਸਾਹਮਣੇ ਪੋਰਟਰੇਟ ਪਈ ਦੇਖੋ। ਨਸ਼ਾ ਕਰਦਾ ਸੀ? ਕਰੈਕਟਰਲੈਸ ਸੀ? ਤੁਸੀਂ ਕਹੋਗੇ ਨਹੀਂ। ਤੇ ਨਹੀਂ ਤੇ ਫਿਰ ਸਾਡੇ ਰੱਬੀ ਅਸੂਲ ਇਹੋ ਹੀ ਆ। ਨੈਚੁਰਲ ਕੀ ਆ? What is natural, scientific, latest, universal? ਇਹ ਗੱਲਾਂ ਵੀ ਯਾਦ ਕਰੋ। ਰਾਮਚੰਦਰ ਦੀ ਦੇਖੋ, ਅੱਜ ਵੀ ਰਾਮਲੀਲਾ ਕਰਨ ਲੱਗਿਆਂ ਉਹਦੇ ਸਿਰ ਤੇ ਵਿਗ ਲਾ ਦਿੰਦੇ ਆ, ਲੰਬੇ ਲੰਬੇ ਵਾਲ। ਕੀ ਸੀਤਾ ਜੀ ਦੇ ਲੰਬੇ ਲੰਬੇ ਵਾਲ, ਇਹ ਕਿਉਂ ਭਈ? ਵਾਲ ਲਾਉਣ ਦੀ ਕੀ ਲੋੜ ਪੈ ਗਈ? ਉਹਦਾ ਮੋਨੇ ਕੋਨੇ ਦੀ ਕਰ ਦੋ। ਨਹੀਂ, ਕ੍ਰਿਸ਼ਨ ਨੂੰ ਦੇਖੋ, ਬਾਣੀ ਵਿੱਚ ਕੇਸ਼ਵ ਲਿਖਿਆ, ਲੰਬੇ ਲੰਬੇ ਵਾਲ। ਸ਼ਿਵ ਜੀ ਦੇ ਵਾਲ ਦੇਖੋ, ਕਿੱਡੀਆਂ ਲਟਾਂ। ਬ੍ਰਹਮਾ ਨੂੰ ਸਾਬਤ ਸੂਰਤ ਦੇਖੋ। ਤੁਸੀਂ ਕੇਸਾਂ ਕੇ ਪਤਾ ਕਿਉਂ ਕੇਸਾਂ ਦੀ ਗੱਲ ਸਾਨੂੰ ਸਮਝ ਨਹੀਂ ਆਈ। ਇਹ ਤਾਂ ਕਲਯੁਗ ਦੀ ਖੇਡ ਆ। ਸਰੀਰ ਜਦ ਵਾਹਿਗੁਰੂ ਦਾ ਹੈ ਤਾਂ ਤੁਸੀਂ ਉਹ ਵਾਹਿਗੁਰੂ ਨੇ ਗਲਤੀ ਕੀਤੀ ਦਾੜ੍ਹੀ ਦੇ ਕੇ, ਮੁੱਛਾਂ ਦੇ ਕੇ, ਸਿਰ ਤੇ ਕੇਸ ਦੇ, ਇਹਦਾ ਮਤਲਬ ਵਾਹਿਗੁਰੂ ਗਲਤ ਹੈ। ਉਹ ਤੂੰ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਭੁੱਲ ਗੁਰੂ ਕਰਤਾਰ ਨੇ ਸਰੀਰ ਗਲਤ ਬਣਾਇਆ, ਫਿਰ ਦਾੜ੍ਹੀ ਜਨਾਨੀ ਨੂੰ ਨਹੀਂ ਦਿੱਤੀ, ਦੇ ਦੇਣੀ ਚਾਹੀਦੀ ਸੀ, ਕਿਉਂ ਨਹੀਂ ਦਿੱਤੀ? ਉਹਦੀ ਕੁਦਰਤ ਨੂੰ ਛੇੜੋ ਨਾ, ਉਹਦੀ ਕੁਦਰਤ ਨੂੰ ਛੇੜੋ ਨਾ। ਉਹਨੇ ਦਾੜ੍ਹੀ ਕਿਉਂ ਦਿੱਤੀ? ਮੈਨੂੰ ਇੱਕ ਸਵਾਲ ਦਾ ਕੋਈ ਸਾਰੀ ਦੁਨੀਆ 'ਚੋਂ ਜਵਾਬ ਦੇਵੇ। ਉਹਨੇ ਮੁੱਛਾਂ ਕਿਉਂ ਦਿੱਤੀਆਂ? ਉਹਨੇ ਰੋਮਾਂ 'ਚ ਰੋਮ ਕਿਉਂ ਦਿੱਤੇ? ਫਿਰ ਰੋਮ ਵੀ ਕੱਟੋ ਸਾਰੇ। ਠੀਕ ਹੈ, ਦੁਨੀਆ ਕੱਟ ਰਹੀ, ਨਹੀਂ ਸਮਝ ਨਹੀਂ ਕੱਟ ਰਹੇ ਆ, ਤਾਂ ਉਹਦੇ ਸਰੀਰ ਰਹਿਣ ਦਾ ਸਰੀਰ ਤੁਸੀਂ ਐਵੇਂ ਛੇੜ, ਇਹ ਮਨਮੁਖ ਛੇੜਖਾਨੀ ਕਰਦਾ ਹੈ। ਸਾਕਤ, ਮਾਇਆਧਾਰੀ, ਬੇਸਮਝ ਬੰਦਾ, ਅਗਿਆਨੀ ਬੰਦਾ ਇਹ ਸਰੀਰ ਨਾਲ ਛੇੜਖਾਨੀ ਕਰਦਾ ਹੈ। ਉਹ ਸਰੀਰ ਮਾਇਆ ਕਾ ਪੁਤਲਾ, ਮੈਂ ਸੋਹਣਾ ਲੱਗਾ, ਮੈਂ ਸੋਹਣਾ ਲੱਗਾ, ਇਹ ਸਭ ਉਲਟੀਆਂ ਪੁਲਟੀਆਂ ਲਿਵ ਧਾਤ ਦੋ ਰਾਹ ਹੈ। ਇਹ ਉੱਥੇ ਪਵਾੜਾ ਪਿਆ। ਤੋ ਸਰੀਰ ਨਾਲ ਕੋਈ ਉਲਟੀ, ਕਿਸੇ ਭਗਤ ਨੇ ਸਰੀਰ ਨਾਲ ਛੇੜਖਾਨੀ ਨਹੀਂ ਕੀਤੀ। ਕਬੀਰ ਜੀ, ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੁੰਡਾ ਮੁੰਡ ਜਾਏ। ਸਾਰੇ ਭਗਤ ਸਾਬਤ ਸੂਰਤ, ਉਹਨਾਂ ਦੀ ਤਾਂ ਹੀ ਬਾਣੀ ਆਈ ਆ ਵਿੱਚ। ਮੈਂ ਭੁਲਾਵਾ ਪੱਗ ਦਾ, ਫਰੀਦ ਜੀ ਦੀ ਬਾਣੀ ਆ, ਇਹ ਮਤਲਬ ਪੱਗ ਬੰਨ੍ਹਦੇ ਸਨ। ਸੋ ਕਈ ਗੱਲਾਂ ਬਹੁਤ ਸਮਝਣ ਵਾਲੀਆਂ। ਸਰੀਰ ਤੁਹਾਡਾ ਹੈ ਹੀ ਨਹੀਂ, ਇਹ ਜੀਉ ਪਿੰਡ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸਰੀਰ ਆਪਣਾ ਹੈ ਹੀ ਨਹੀਂ। ਇਹ ਵੀ ਪੱਖ ਸਮਝੋ। ਤੋ ਸਰੀਰ ਆਪਣਾ ਨਹੀਂ, ਫਿਰ ਇਹਦੇ ਨਾਲ ਛੇੜਖਾਨੀ ਕਿਉਂ? ਇਹਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ। ਇਹਦੇ 'ਚ ਵਾਹਿਗੁਰੂ ਹੈ ਤੇ ਉਸ ਵਾਹਿਗੁਰੂ ਨੂੰ ਆਪਾਂ ਦੇਖਣਾ ਚਾਹੁੰਦੇ ਹਾਂ। ਇਸੇ ਲਈ ਅਸੀਂ ਗੁਰੂ ਸਾਹਿਬ ਵੱਲ ਲੱਗਦੇ ਹਾਂ, ਅੰਮ੍ਰਿਤ ਛਕਦੇ ਹਾਂ, ਦਾਤ ਲੈਂਦੇ ਹਾਂ। ਉਹ ਅੰਮ੍ਰਿਤ, ਹੁਣ ਆ ਗਈ ਗੱਲ ਅੰਮ੍ਰਿਤ ਦੀ। ਉਹ ਅੰਮ੍ਰਿਤ ਬਣ ਗਿਆ ਅੰਮ੍ਰਿਤ। ਗੁਰੂ ਸਾਹਿਬ ਆਏ, ਛਕਾਇਆ, ਬੋਲ ਵਾਹਿਗੁਰੂ, ਸਿਰ ਤੇ ਹੱਥ ਰੱਖਿਆ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰੂ ਕੀਨੀ ਕਿਰਪਾ ਹਰ ਨਾਮ ਦਿਓ। ਗੁਰੂ ਨਾਨਕ ਨੇ ਗੁਰੂ ਨਾਨਕ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਉਹ ਜਾਗ ਪਿਆ, ਸਿਰ ਤੇ ਹੱਥ ਰੱਖ ਕੇ ਉਹਨੂੰ ਜਗਾ ਦਿੱਤਾ। ਤਾਲਾ ਲੱਗਾ ਹੋਇਆ ਸੀ ਨਾ, ਉਹ ਖੋਲ੍ਹ ਦਿੱਤਾ। ਲੈ ਹੁਣ ਤੈਨੂੰ ਰੱਬ ਮਿਲ ਜਾਊਗਾ, ਤੂੰ ਰੱਬ ਨੂੰ ਹੁਣ ਮੈਂ ਤੇਰੇ ਬਸ, ਤੂੰ ਸਾਡਾ ਪੁੱਤਰ ਬਣ ਗਿਆ, ਇਸ ਲਈ ਤੇਰੇ ਤੇ ਰੱਬ ਦੀ ਮਿਹਰ ਹੋ ਜਾਏਗੀ, ਬਖਸ਼ਿਸ਼ ਹੋ ਜਾਏਗੀ, ਤੂੰ ਰੱਬ ਨੂੰ ਜਾਣ ਜਾਏਗਾ। ਸੋ ਇਹ ਗੱਲ ਸੀ ਰੱਬ ਵਾਲੀ, ਇਹ ਗੱਲ ਸਮਝਣ ਵਾਲੀ ਸੀ।
ਬਹੁਤ ਜ਼ਰੂਰੀ ਗੱਲ ਸਮਝਣ ਵਾਲੀ ਆ। ਤੁਸੀਂ ਅੰਮ੍ਰਿਤ ਛਕਣ ਤੋਂ ਬਗੈਰ ਮੈਨੂੰ ਅੰਦਰ ਕੋਈ ਬੰਦਾ ਦਿਖਾਓ ਰੱਬ ਨੂੰ ਜਾਣਦਾ ਹੋਵੇ, ਲੱਭਿਆ ਹੋਵੇ, ਦਿਖਾਓ। ਪ੍ਰੈਕਟੀਕਲ ਵੀ ਨਾਲ ਕਰੋ, ਪ੍ਰੈਕਟੀਕਲ ਵੀ ਨਾਲ ਕਰੋ। ਅੰਮ੍ਰਿਤ ਦੀ ਦਾਤ ਤੋਂ ਬਗੈਰ, ਅੰਮ੍ਰਿਤ ਕਿੰਨਾ ਜ਼ਰੂਰੀ ਹੈ ਆਪਣੇ ਆਪ ਨੂੰ ਜਾਣਨ ਲਈ। ਫਿਰ ਵਾਹਿਗੁਰੂ ਕਹਿੰਦਾ, ਜਿਸ ਕਾ ਗ੍ਰਹਿ ਤਿਨ ਦੀਆ ਤਾਲਾ ਕੁੰਜੀ ਗੁਰ ਸੋ ਪਾਈ, ਅਨੇਕ ਪਾਪ ਕਰੇ ਨਹੀਂ ਪਾਵੇ ਬਿਨ ਸਤਿਗੁਰੂ ਸਰਣਾਈ। ਇਹ ਤਾਂ ਤਾਲਾ ਲੱਗਾ ਹੋਇਆ ਹੈ। ਕਿੱਥੇ ਤਾਲਾ ਲੱਗਾ? ਜਿੱਥੇ ਵਾਹਿਗੁਰੂ ਰਹਿੰਦਾ ਹੈ। ਵਾਹਿਗੁਰੂ ਕਿੱਥੇ ਰਹਿੰਦਾ ਹੈ? ਸਤਿਗੁਰੂ ਹੱਥ ਕੁੰਜੀ ਹੋਰ ਦਰ ਖੁੱਲੇ ਨਹੀਂ, ਗੁਰਪੂਰੇ ਭਾਗ ਮਿਲਾਵਨੇ। ਦੇਖ ਲਓ, ਤੋ ਚਾਬੀ ਆਪਾਂ ਲੈਣੀ, ਆਪਾਂ ਨੂੰ ਉਹ ਚਾਬੀ ਸੂਖਸ਼ਮ ਹੈ। ਕੋਈ ਨਵਤਾਲ ਦਾ ਗੋਦਰੇਜ ਦਾ ਤਾਲਾ ਨਹੀਂ ਹੈਗਾ, ਹੈਰੀਸੈਨ ਦਾ ਤਾਲਾ ਨਹੀਂ ਕਿ ਚਾਬੀ ਨਾਲ ਖੋਲ ਲਾਂਗੇ। ਸੂਖਸ਼ਮ ਤਾਲੇ ਦੀ ਗੱਲ ਕੀਤੀ ਹੈ, ਸੂਖਸ਼ਮ ਬਾਣੀ ਹੈ, ਸੂਖਸ਼ਮ ਗੁਰੂ ਹੈ, ਸੂਖਸ਼ਮ ਵਾਹਿਗੁਰੂ ਹੈ। ਉਹ ਤਾਲਾ ਖੁੱਲ ਗਿਆ, ਸਿਰ ਤੇ ਹੱਥ ਰੱਖਿਆ ਨਾ, ਤਾਲਾ ਖੁੱਲ ਗਿਆ। ਅੰਦਰ ਕੌਣ ਸੀ? ਗੁਰੂ ਨਾਨਕ ਦਾ ਪੁੱਤਰ। ਬਾਹਰ ਕੌਣ ਸੀ? ਗੁਰੂ ਨਾਨਕ। ਗੁਰੂ ਨਾਨਕ ਨੇ ਹੱਥ ਰੱਖ ਕੇ ਆਪਣੇ ਪੁੱਤਰ ਨੂੰ ਜਗਾਇਆ, ਉੱਠ ਪੁੱਤਰ, ਵਾਅਦਾ ਕੀਤਾ ਸੀ ਭਗਤੀ ਕਰਨ ਦਾ, ਕਰੋ ਫਿਰ ਭਗਤੀ। ਉੱਠੋ ਮੇਰੇ ਪੁੱਤਰ, ਭਗਤੀ ਕਰੋ। ਸਾਹਿਬਜ਼ਾਦੇ ਤੇਰੇ ਭਰਾ ਗਿਆ ਨਾ, ਉੱਠ ਮੇਰਾ ਪੁੱਤਰ, ਭਗਤੀ ਕਰੋ। ਬਸ ਲੈ ਉਹ ਅੰਮ੍ਰਿਤ, ਅੰਮ੍ਰਿਤ ਨਾਲ ਅੰਦਰਲਾ ਵਾਹਿਗੁਰੂ ਜਾਗ ਪਿਆ। ਹੁਣ ਅੰਦਰਲਾ ਵਾਹਿਗੁਰੂ, ਸਰੀਰ ਦੀ ਖੁਰਾਕ ਹੈ ਚਾਰ ਕੁਰਹਿਤਾਂ। ਔਰਤ ਨਾਲ ਬੜਾ ਖੁਸ਼ ਰਹਿੰਦਾ ਹੈ, ਸ਼ਰਾਬ ਪੀ ਕੇ, ਨਸ਼ਾ ਪੀ ਕੇ ਬੜਾ ਖੁਸ਼ ਰਹਿੰਦਾ ਹੈ, ਦਾੜ੍ਹੀ ਮੂੰਹ ਮੁੰਨ ਕੇ ਸੋਹਣਾ ਬਣ ਕੇ ਪਾਊਡਰ ਕਰੀਮ ਲਾ ਕੇ ਬੜਾ ਖੁਸ਼ ਰਹਿੰਦਾ ਹੈ, ਬਿਊਟੀ ਪਾਰਲਰ ਜਾ ਕੇ ਬੜਾ, ਬਿਊਟੀ ਪਾਰਲਰ ਜਾ ਕੇ ਬੜਾ ਖੁਸ਼ ਰਹਿੰਦਾ ਹੈ, ਅਯਾਸ਼ੀ ਕਰਕੇ ਬੜਾ ਖੁਸ਼ ਰਹਿੰਦਾ ਹੈ। ਇਹ ਚਾਰ ਖੁਰਾਕਾਂ ਇਹਦੀਆਂ ਆ। ਵਾਹਿਗੁਰੂ, ਅੰਦਰਲਾ ਵਾਹਿਗੁਰੂ ਸਿਮਰਨ ਕਰਕੇ ਬੜਾ ਖੁਸ਼ ਰਹਿੰਦਾ ਹੈ, ਬਾਣੀ ਪੜ੍ਹ ਕੇ ਬੜਾ ਖੁਸ਼ ਰਹਿੰਦਾ ਹੈ, ਗੁਰਦੁਆਰੇ ਜਾ ਕੇ ਬੜਾ ਖੁਸ਼ ਰਹਿੰਦਾ ਹੈ, ਸੁਰਤੀ ਲਾ ਕੇ ਬੜਾ ਖੁਸ਼ ਰਹਿੰਦਾ ਹੈ, ਮਾਈਂਡ ਨੂੰ ਇਕਾਗਰ ਕਰਨ ਵਿੱਚ ਬੜਾ ਖੁਸ਼ ਰਹਿੰਦਾ, ਤੁਹਾਡੀ ਸੇਵਾਦਾਰ ਕਰਨ ਨੂੰ ਬੜਾ ਖੁਸ਼ ਰਹਿੰਦਾ ਵਾਹਿਗੁਰੂ। ਮੁਖ ਕੀਜੇ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਾਥਾ। ਮੈਨੂੰ ਇਹਨਾਂ ਆਪਣੇ ਦਾਸਾਂ ਦਾ, ਕੁਦਰਤ ਤੂੰ ਬਣਾਈ ਵਾਹਿਗੁਰੂ, ਹਾਂ। ਜੀਵ ਸਾਰੇ ਤੂੰ ਬਣਾਏ, ਹਾਂ। ਫਿਰ ਤੂੰ ਜੀਵ ਤੇਰੇ ਪੁੱਤਰ ਆ, ਹਾਂ ਮੇਰੇ ਪੁੱਤਰ ਆ, ਫਿਰ ਮੈਨੂੰ ਇਹਨਾਂ ਦਾ ਨੌਕਰ ਦਾਸ ਬਣਾ ਨਾ, ਮੈਂ ਇਹਨਾਂ ਦੀ ਸੇਵਾ ਕਰਾਂ। ਮਨੁੱਖਾ ਜਨਮ ਦਿੱਤਾ ਹੈ, ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹਨਾਂ ਦੇ ਇਹ ਸਾਰੇ ਗੁਰਮੁਖ ਪਿਆਰੇ ਨੇ, ਇਹਨਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਨੂੰ ਇਹਨਾਂ ਦਾ ਸੇਵਾਦਾਰ ਬਣਾ ਨਾ। ਹੇ ਵਾਹਿਗੁਰੂ, ਮੈਨੂੰ ਇਹਨਾਂ ਦਾ ਸੇਵਾਦਾਰ ਬਣਾ ਦੇ। ਇਹ ਉਹਦੀ ਆਤਮਾ ਦਾ ਸੁਭਾਅ ਹੈ। ਸੋ ਆਤਮਾ ਦਾ ਸੁਭਾਅ ਇਹ ਹੈ। ਗੱਲ ਨੋਟ ਕਰਨ ਵਾਲੀ ਹੈ, ਬਹੁਤ ਗੱਲਾਂ ਨੋਟ ਕਰਨ ਵਾਲੀਆਂ। ਤੋ ਰੱਬ ਜੀ ਦਾ ਸੁਭਾਅ, ਹੁਣ ਮਨੁੱਖਾ ਜਨਮ ਲੈ ਲਿਆ, ਅੰਦਰ ਵਾਹਿਗੁਰੂ ਹੈ। ਆਪਾਂ ਜਾਂ ਮਾਂ ਪਿਓ ਨੇ ਸਾਨੂੰ ਠੀਕ ਨਹੀਂ ਦੱਸਿਆ, ਮਾਂ ਆਪਣੇ ਬੱਚੇ ਨੂੰ ਅੰਮ੍ਰਿਤ ਕਿਉਂ ਨਹੀਂ ਛਕਾਇਆ? ਫਿਰ ਇਹ ਬੱਚਾ ਹੁਣ ਕੀ ਕਰੇਗਾ? ਇਹ ਤਾਂ ਬਾਅਦ ਵਿੱਚ ਫਿਰ ਉੱਥੋਂ ਨਰਕਾਂ ਤੋਂ ਤਾਂ ਮੈਂ ਕੱਢਿਆ ਸੀ ਤੇ ਨਰਕਾਂ ਵਿੱਚ ਤੂੰ ਭੇਜ ਰਹੀ ਇਹਨੂੰ, ਇਹਦੀ ਤਿਆਰੀ ਕਰ ਰਹੀ ਹੈ, ਇਹਨੇ ਜਾ ਕੇ ਫਿਰ ਕੁੱਤਾ ਬਿੱਲਾ ਸੂਰ ਕਾਂ ਬਣ ਜਾਣਾ ਹੈ। ਮਾਂ ਤੂੰ ਭੁੱਲ ਗਈ ਇਹਨੂੰ ਅੰਮ੍ਰਿਤ ਕਿਉਂ ਨਹੀਂ ਛਕਾਇਆ? ਅੰਦਰ ਭਗਤੀ ਫਿਰ ਬਾਂਝ ਰਹਿ ਜਾਂਦੀ, ਇਹੋ ਜਿਹੇ ਪੁੱਤਰ ਨੂੰ ਜੰਮਣ ਦੀ ਕੀ ਲੋੜ ਸੀ?
ਦੇਖੋ ਨਾ ਰੱਬ ਜੀ ਦਾ ਸੁਭਾਅ। ਕਈ ਵਾਰੀ ਮੈਨੂੰ ਕਹਿੰਦੇ, ਤੂੰ ਬੜਾ ਸਖਤ ਬੋਲਦਾ ਹੈ। ਉਹ ਭਾਈ, ਮੈਂ ਕੋਈ ਤੁਹਾਡੇ ਨਾਲ ਵੰਡੀ ਪਾਉਣੀ ਹੈ, ਕੋਈ ਮਕਾਨ ਲੈਣਾ, ਕੋਈ ਜ਼ਮੀਨ ਦਾ ਝਗੜਾ ਹੈ, ਕੋਈ ਜਾਇਦਾਦ ਦਾ ਝਗੜਾ ਹੈ। ਤੁਹਾਨੂੰ ਕਿਸੇ ਨੇ, ਆਮ ਪ੍ਰਚਾਰਕ ਆਉਂਦਾ, ਮੈਨੂੰ ਪੈਸੇ ਦਿਓ, ਮੈਂ ਕੀ ਲੈਣਾ ਤੁਹਾਨੂੰ ਨਾਰਾਜ਼ ਕਰਕੇ। ਤੁਸੀਂ ਬਹੁਤ ਸੋਹਣੇ, ਤੁਹਾਡੇ ਤੇ ਬਹੁਤ ਬਖਸ਼ਿਸ਼ ਆ, ਤੁਸੀਂ ਬਿਊਟੀ ਪਾਰਲਰ ਜਾਂਦੇ ਹੋ, ਬਹੁਤ ਸੋਹਣੇ ਸੱਜ ਕੇ ਆਉਂਦੇ ਹੋ, ਲਿਪਸਟਿਕ ਲਾਈ, ਸੁਰਖੀ ਲਾਈ, ਬਿੰਦੀ ਲਾਈ, ਕੋਈ ਕਮੈਂਟ ਨਹੀਂ। ਮੈਨੂੰ ਤਾਂ ਤੁਹਾਡੇ ਨਾਲ ਸਗੋਂ ਪਿਆਰ ਹੈ। ਮੈਨੂੰ ਪਤਾ ਤੁਹਾਨੂੰ ਦੋ ਪਾੜ ਕਰ ਦੇਣਾ ਨੇ, ਖਾ ਜਾਣਾ ਕੱਚੇ ਨੇ। ਮੈਨੂੰ ਤਾਂ ਤੁਹਾਡੇ ਨਾਲ ਪਿਆਰ ਹੈ। ਉਹ ਤਾਂ ਤੁਹਾਡੇ ਕੋਲ ਪੈਸੇ ਲੈ ਕੇ ਜਾਣਾ ਚਾਹੁੰਦਾ। ਇੱਕ ਸੰਤ ਨਾ 60 ਤੋਂ 65 ਲੱਖ ਰੁਪਈਆ ਕੈਨੇਡਾ ਅਮਰੀਕਾ ਤੋਂ ਵਾਪਸ ਲੈ ਜਾਂਦਾ ਹੈ। ਕਰਦਾ ਕੀ ਆ? ਤੁਹਾਨੂੰ ਕਮੈਂਟ ਨਹੀਂ ਕਰਦਾ, ਤੁਹਾਨੂੰ ਜ਼ਬਰਦਸਤੀ ਅੰਮ੍ਰਿਤ ਨਹੀਂ ਛਕਾਉਂਦਾ। ਤੇ ਫਿਰ ਮੈਂ ਤਾਂ ਤੁਹਾਡੇ ਨਾਲ ਕੋਈ ਵੰਡੀ ਤਾਂ ਨਹੀਂ ਪਾਉਣੀ। ਮੈਂ ਤਾਂ ਤੁਹਾਨੂੰ ਰੱਬ ਜੀ ਦਾ ਸੁਭਾਅ ਦੱਸ ਰਿਹਾ ਬਾਣੀ ਵਿੱਚ। ਮੈਨੂੰ ਸਾਰੇ ਕਹਿੰਦੇ ਬੜਾ ਸਖਤ ਬੋਲਦਾ ਭਾਈ, ਭਾਈ ਇਹਨੂੰ ਕਹਿ ਨਰਮ ਬੋਲਿਆ ਕਰੇ। ਮੈਂ ਇਸੇ ਕਰਕੇ ਬਾਣੀ ਸ਼ੁਰੂ ਕਰਨ ਤੋਂ ਪਹਿਲਾਂ ਰੱਬ ਦਾ ਸੁਭਾਅ ਦੱਸ ਰਿਹਾ। ਮਾਂ, ਇਹ ਸਿਮਰਨ ਤਾਂ ਬਹੁਤ ਵਧੀਆ ਸੀ, ਰੱਬ ਤਾਂ ਬਹੁਤ ਚੰਗਾ ਸੀ, ਤੇ ਤੂੰ ਰੱਬ ਹੀ ਸੀ, ਤੇ ਤੂੰ ਵਾਹਿਗੁਰੂ ਵਾਹਿਗੁਰੂ ਨਹੀਂ ਕੀਤਾ। ਫਿਰ ਇਹ ਪੁੱਤਰ ਜੰਮ ਦਿੱਤੇ, ਫਿਰ ਰੰਡੀ ਹੋ ਜਾਂਦੀ, ਤੇਰੇ ਘਰ ਔਲਾਦ ਹੀ ਨਾ ਜੰਮਦੀ, ਜਿਸਕੇ ਘਰ ਪ੍ਰਸੂਤ ਨਾ ਕਰਿਓ। ਨਹੀਂ, ਬੱਚਾ ਤਾਂ ਜੰਮੇਗਾ ਹੀ, ਇਹਦੇ ਘਰ ਵਿਆਹੀ ਹੋਈ ਆ। ਫਿਰ ਵਾਹਿਗੁਰੂ ਇਹਦਾ ਪਤੀ ਮਾਰ ਦੇ, ਇਹਨੂੰ ਰੰਡੀ ਕਰਤੇ ਤੇ ਵਿਧਵਾ ਕਰ ਮੈਂ ਤਾਰੀ। ਵਾਹਿਗੁਰੂ, ਇਹ ਵਾਹਿਗੁਰੂ ਹੋ ਕੇ ਵਾਹਿਗੁਰੂ ਨੂੰ ਨਹੀਂ ਜਾਣ ਸਕੀ, ਇਹਨੂੰ ਰੰਡੀ ਕਰਦੇ, ਇਹੋ ਜਿਹੀ ਗੰਦੀ ਔਲਾਦ ਨੂੰ ਜੰਮਣ ਨੂੰ ਕੀ ਕਰਨਾ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਧੀ ਜਨੇਰੀ ਪੁੱਤ ਜਨੂਰਾ, ਜੋਰੂ ਜਿਨ੍ਹਾਂ ਦਾ ਸਕਦਾਰ। ਅੱਜ ਕੱਲ੍ਹ ਭੂਤ, ਉਹ ਜਿੰਨ, ਜਿੰਨ ਤਾਂ ਬਹੁਤ ਡਾਢੀ ਚੀਜ਼ ਆ, ਭੂਤ ਪ੍ਰੇਤ ਜਿੰਨ। ਅੱਜ ਕੱਲ੍ਹ ਜਿੰਨ ਹੀ ਜੰਮ ਰਿਹਾ, ਪੁੱਤਰ ਜਿੰਨ, ਧੀ ਜਿੰਨ, ਭੂਤਨੀ ਹੈ। ਕੋਈ ਹੈ ਰੱਬ ਵਾਲੀ ਗੱਲ ਤੁਹਾਨੂੰ ਨਜ਼ਰ ਆ ਰਹੀ ਹੋਵੇ? ਇਸੇ ਕਰਕੇ ਵਾਹਿਗੁਰੂ, ਮੈਂ ਤਾਂ ਕਿਹਾ ਨਾ, ਵਾਹਿਗੁਰੂ ਜੀ ਦਾ ਸੁਭਾਅ ਪਹਿਲਾਂ ਜਾਣੋ। ਇਹ ਗੱਲਾਂ ਮੈਂ ਥੋੜ੍ਹੀ ਕਹਿ ਰਿਹਾ, ਮੈਂ ਤਾਂ ਫਿਰ ਵੀ ਤੁਹਾਡੇ ਪਿਆਰ ਵਿੱਚ ਹਾਂ। ਤੁਹਾਨੂੰ ਵਾਹਿਗੁਰੂ ਨੇ ਕੱਚਾ ਖਾ ਜਾਣਾ, ਧਰਮਰਾਜ ਨੇ, ਜਮਦੂਤਾਂ ਨੇ ਨਰਕਾਂ ਵਿੱਚ। ਉਹ ਮੇਰੇ ਵਾਹਿਗੁਰੂ, ਜੇ ਮੈਨੂੰ ਬੁਲਾਇਆ ਹੈ ਜਾਂ ਮੇਰੀ katha ਸੁਣਨੀ ਹੈ ਜਾਂ ਮੇਰੇ ਕੋਲ ਸਮਾਗਮ ਕਰ ਰਹੇ ਹੋ, ਤੇ ਮੇਰੇ ਗੁੱਸੇ ਵੱਲ ਨਾ ਜਾਓ। ਮੈਂ ਨਹੀਂ ਗੁੱਸਾ ਕਰਦਾ, ਮੈਂ ਤੁਹਾਨੂੰ ਰੱਬ ਜੀ ਦਾ ਸੁਭਾਅ ਦੱਸ ਰਿਹਾ। ਤੁਹਾਨੂੰ ਨਰਕਾਂ ਵਿੱਚ ਜਮਦੂਤ ਨੇ ਪਾੜ ਕੇ ਖਾ ਜਾਣਾ, ਦੋ ਟੁਕੜੇ ਕਰਕੇ ਗੱਲ ਕਰਦਾ ਹੈ। ਤੇ ਤੁਸੀਂ ਰੱਬ ਜੀ ਦਾ ਸੁਭਾਅ ਜਾਣੋ, ਤੁਸੀਂ ਵਾਹਿਗੁਰੂ ਹੋ। ਤੇ ਉਹਨੂੰ ਗੁੱਸਾ ਇਸ ਗੱਲ ਦਾ ਹੈ ਕਿ ਤੁਸੀਂ ਵਾਹਿਗੁਰੂ ਹੋ ਕੇ ਨਾਮ ਨਹੀਂ ਜਪਿਆ, ਅੰਮ੍ਰਿਤ ਦੀ ਦਾਤ ਨਹੀਂ ਲਈ, ਉਹ ਖਾ ਜਾਊਗਾ। ਦੇਖੋ, ਸਤਿਗੁਰੂ ਸਰਨੀ ਆਇਆ ਬਹੁੜ ਨਹੀਂ ਬਿਨਾਸ਼। ਉਹ ਚਰਨੀ ਲੱਗ ਜਾ ਗੁਰੂ ਨਾਨਕ ਦੇ, ਮਰੇਗਾ ਹੀ ਨਹੀਂ, ਮਰੇਗਾ ਹੀ ਨਹੀਂ। ਕਿੱਡੀ ਵਧੀਆ ਗੱਲ ਕਹੀ ਆ, ਕਿੱਡੀ ਵਧੀਆ ਗੱਲ ਆ। ਮੈਂ ਨਹੀਂ, ਮੇਰਾ ਸੁਭਾਅ ਨਹੀਂ ਕੌੜਾ, ਮੈਂ ਤਾਂ ਰੱਬ ਜੀ ਦਾ ਸੁਭਾਅ ਦੱਸ ਰਿਹਾ ਤੁਹਾਡੇ ਨਾਲ। ਹੁਣ ਇਹ ਬਾਣੀ ਕਹਿ ਰਹੀ ਆ ਤੁਹਾਡੇ ਭਲੇ ਲਈ, ਜੇ ਗੁਰ ਝਿੜਕੇ ਤਾਂ ਮੀਠਾ ਲਾਗੇ। ਇਹ ਗੁਰਬਾਣੀ ਕਹਿ ਰਹੀ ਆ, ਇਹ ਵਾਹਿਗੁਰੂ ਦਾ ਸੁਭਾਅ ਹੀ ਐਸਾ ਹੈ। ਭਾਈ ਹੁਣ ਦੱਸੋ ਅੰਮ੍ਰਿਤ ਵਿੱਚ ਕਿੱਥੇ ਪਿਆ? ਅੰਮ੍ਰਿਤ ਨੇ ਤਾਂ ਗੁਰੂ ਆਇਆ, ਪੰਜ ਵਾਹਿਗੁਰੂ ਆਏ ਆ, ਪੰਜ ਵਾਹਿਗੁਰੂ ਆਦਿ ਵੀ ਆ।
ਪ੍ਰਕਾਸ਼ ਵਾਹਿਗੁਰੂ ਓਮਨੀ ਪ੍ਰੈਜ਼ੈਂਟ ਕਹਿੰਦੇ ਆ, ਰੱਬ ਹਾਜ਼ਰ ਨਾਜ਼ਰ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਵੀ ਟੇਕਦਾ ਤੇ ਰੱਬ ਹਾਜ਼ਰ ਵੀ ਆ। ਇੱਕ ਵਾਹਿਗੁਰੂ, ਦਸੇ ਪਾਤਸ਼ਾਹੀਆਂ ਆਈਆਂ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਨੂੰ। ਗੁਰੂ ਨਾਨਕ ਸਾਹਿਬ ਚੌਰ ਕਰ ਰਹੇ ਆ, ਦਸਵੇਂ ਪਾਤਸ਼ਾਹ ਬਾਟਾ ਤਿਆਰ ਕਰਨ ਲਈ। ਦੋ ਵਾਹਿਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ, ਤਿੰਨ ਵਾਹਿਗੁਰੂ, ਸੰਗਤ ਵਾਹਿਗੁਰੂ, ਪੰਜ ਪਿਆਰੇ ਵਾਹਿਗੁਰੂ। ਪੰਜ ਵਿਆਹੇ, ਪੰਜ ਵਾਹਿਗੁਰੂ ਇੱਕ ਜੀਵ ਨੂੰ ਅੰਮ੍ਰਿਤ ਛਕਾਉਣ ਆਏ ਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਅੰਮ੍ਰਿਤ ਛਕਾਉਣਾ ਹੈ ਤੇ ਅਜੇ ਵੀ ਅੰਮ੍ਰਿਤ ਦੀ ਦਾਤ ਲੈ ਕੇ ਰਾਜੀ ਨਹੀਂ ਤੇ ਸ਼ਰਾਬ ਪੀ ਕੇ ਰਾਜੀ ਆ। ਹੈਂ, ਅੰਮ੍ਰਿਤ ਕੌੜਾ ਵਿਖਿਆ ਮੀਠੀ ਹੋ ਗਈ। ਫਿਰ ਗੱਲ ਨਹੀਂ ਨਾ ਸਮਝ ਆ ਰਹੀ, ਸੁਭਾਅ ਤਾਂ ਸਮਝ ਨਹੀਂ ਆਇਆ। ਵਾਹਿਗੁਰੂ ਆਪ ਤਾਂ ਤੁਹਾਨੂੰ ਆਪਣਾ ਪੁੱਤਰ ਬਣਾਉਣ ਆਉਂਦਾ ਕਿ ਮੇਰੇ ਕੋਲੋਂ ਅੰਮ੍ਰਿਤ ਦੀ ਦਾਤ ਲੈ ਕੇ ਨਾਲੇ ਮੈਂ ਜਿੰਦਾ ਖੋਲ੍ਹ ਦਿਆਂਗਾ, ਨਾਲੇ ਤੁਹਾਨੂੰ ਸਮਝ ਆਏਗੀ। ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸ ਹੋਏ। ਮੈਂ ਕਿੱਥੇ ਕੌੜਾ ਬੋਲਿਆ ਤੁਹਾਨੂੰ? ਬਾਣੀ ਕਹਿੰਦੀ ਮੈਂ ਤੁਹਾਨੂੰ ਸੱਚਖੰਡ ਲੈ ਜਾਣਾ, ਨਿਜ ਘਰ ਵਾਸ ਹੋਵੇ। ਮੈਂ ਤਾਂ ਤੁਹਾਨੂੰ ਕੌੜਾ ਬੋਲ ਕੇ ਲੈਣਾ ਵੀ ਕੀ ਹੈ, ਤੁਹਾਡੇ ਭਲੇ ਲਈ ਬੋਲ ਰਿਹਾ। ਭਾਈ ਵਾਹਿਗੁਰੂ ਏਦਾਂ ਕਹਿੰਦਾ ਜੀ, ਤੇ ਗੱਲ ਮੰਨ ਲਓ ਉਹਦੀ ਗੱਲ। ਸੰਸਾਰ ਤੇ ਕਰਨ ਕੀ ਆਏ ਹੋ? ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਜਲ ਦਾ ਇੱਕ ਖਜ਼ਾਨਾ ਲੈਣ ਆਇਆ ਅੰਮ੍ਰਿਤ। ਸੋ ਅੰਮ੍ਰਿਤ ਗੁਰ ਪਾਹੀ ਜੀਉ, ਉਹ ਅੰਮ੍ਰਿਤ ਗੁਰੂ ਨਾਨਕ ਕੋਲ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੱਜ ਵੀ ਸੁਰ ਨਰ ਮੁਨਿ ਜਨ ਅੰਮ੍ਰਿਤ ਦੀ ਦਾਤ ਲੱਭਣਾ ਚਾਹੁੰਦੇ ਆ, ਅੱਜ ਵੀ। ਸੋ ਗੁਰੂ ਕੇ ਲਾਲ, ਗੱਲ ਨੂੰ ਸਮਝੋ। ਆਪਾਂ ਬਾਣੀ ਫਿਰ ਸ਼ੁਰੂ ਕਰਦੇ ਹਾਂ। ਬਾਣੀ ਤਾਂ ਮੈਂ ਸ਼ੁਰੂ ਕਰਨੀ ਹੈ, 1000 CD ਬਣਨੀ ਹੈ, DVD ਤੋ ਵਾਈ ਉਹ ਸ਼ੁਰੂ ਕਰਨੀ, ਉਸ ਤੋਂ ਪਹਿਲਾਂ ਇਹ ਗੱਲਾਂ ਜਾਣਨੀਆਂ ਮੁੱਢਲੀਆਂ, basic principle of the Sikhism, it is very necessary. ਇਹ ਜਾਣਨ ਦੀ ਲੋੜ ਹੈ। ਤੋ ਮੈਂ ਸਖਤ ਬੋਲ ਕੇ ਤੁਹਾਡੇ ਨਾਲ ਕੀ ਕੋਈ ਦੁਸ਼ਮਣੀ, ਤੇਰ ਮੇਰ, ਕੋਈ ਵਿਤਕਰਾ, ਕੋਈ ਸ਼ਰੀਕਾ, ਕੋਈ ਲੈਣ ਦੇਣ, ਕੋਈ ਵੰਡੀ? ਗੁਰੂ ਕੇ ਲਾਲ, ਤੈਨੂੰ ਅੱਗੇ ਜਾ ਕੇ ਜਿਵੇਂ ਜਿਵੇਂ ਸ਼ਬਦ ਪੜ੍ਹਦਾ ਜਾਵਾਂਗਾ, ਤੁਹਾਨੂੰ ਸਮਝ ਆਏਗੀ ਉਹ ਤਾਂ ਬੜੀਆਂ ਸਜ਼ਾਵਾਂ। ਦਰ ਨਾ ਲੇਖਾ ਪੀੜ ਛੁੱਟੇ ਨਾਨਕਾ ਜਿਉ ਤੇਲ। ਮੂੰਹ ਕਾਲੇ ਦੋਜ਼ਖ ਚਾਲਿਆ, ਨੰਗਾ ਦੋਜ਼ਖ ਚਾਲਿਆ। ਹੌਲੀ ਹੌਲੀ ਤੁਹਾਨੂੰ ਇਹ ਗੱਲ ਜਿਵੇਂ ਜਿਵੇਂ ਜੁੜੀ ਜਾਓਗੇ, ਤੁਹਾਨੂੰ ਹੌਲੀ ਹੌਲੀ ਗੱਲਾਂ ਸਮਝ ਆਉਣਗੀਆਂ। ਤਾਂ ਰੱਬ ਜੀ ਦਾ ਸੁਭਾਅ ਤੇ ਰੱਬ ਧੰਨ ਜਨੇਂਦੀ ਮਾਉ ਆਏ ਸਫਲ ਸੇ। ਮਾਂ ਤੂੰ ਧੰਨ ਹੈ ਓਏ, ਆਪਣੇ ਬੱਚੇ ਨੂੰ ਸਿੱਖੀ ਸਿਖਾਈ ਆ। ਧੰਨ ਹੈ ਮਾਂ, ਤੂੰ ਧੰਨ ਹੈ ਮਾਂ, ਤੂੰ ਧੰਨ ਹੈ, ਧੰਨ ਹੈ। ਤੈਨੂੰ ਵਿਧਵਾ ਘਰ ਮੈਂ ਤਾਰੀ, ਉਹ ਵੀ ਧੰਨ ਕੀ, ਉਹ ਵੀ ਧੰਨਤਾ ਹੀ ਆ, ਕੀ ਆ? ਜਿਨ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀਜੇ ਹਰ ਬਾਂਝਾ। ਮਾਂ ਬਾਂਝ ਰਹਿ ਜਾਂਦੀ, ਬੱਚਿਆਂ ਨੂੰ ਅੰਮ੍ਰਿਤ ਦੀ ਦਾਤ ਨਹੀਂ ਦਵਾਈ ਤੇ ਬਾਂਝ ਰਹਿ ਜਾਂਦੀ, ਚੰਗਾ ਨਹੀਂ ਸੀ? ਤੇ ਬਾਣੀ ਨਾਲੋਂ ਉੱਚਾ ਕੋਈ ਨਹੀਂ। ਜਾਂ ਤਾਂ ਹੋਵੇ ਕੋਈ ਦੇਹਧਾਰੀ ਗੁਰੂ ਮੈਨੂੰ ਰੱਬ ਨਾਲ, ਮੈਂ ਤਾਂ ਕਿਹਾ ਮੈਂ ਧਰਮ ਬਦਲ ਲੈਣਾ। 1018 ਧਰਮਾਂ ਵਿੱਚ ਕੋਈ ਰੱਬ ਨੂੰ ਜਾਣਦਾ, ਮੈਂ ਧਰਮ ਬਦਲਣ ਨੂੰ ਤਿਆਰ ਹਾਂ, ਰੱਬ ਨੂੰ ਹੀ ਪਾਉਣਾ। ਮੇਰਾ ਰੱਬ ਤਾਂ ਬਹੁਤ ਵਿਸ਼ਾਲ ਹਿਰਦੇ ਦਾ, ਵੈਰੀ ਬ੍ਰੌਡ ਮਾਈਂਡਡ। ਉਹ ਕਹਿੰਦਾ ਰੱਬ ਨੂੰ ਪਾਉਣਾ। ਵਾਹਿਗੁਰੂ ਜੀ, ਉਹਨੇ ਮੈਨੂੰ ਰੱਬ ਨਾਲ ਮਿਲਾਇਆ ਸੀ, ਮੈਂ ਧਰਮ ਬਦਲ ਲਿਆ। ਮੈਨੂੰ ਧਰਮਰਾਜ ਕੋਲ ਲੈ ਜਾਵੇ, ਧਰਮਰਾਜ ਕਹਿ ਦੇਵੇ ਕਿ ਇਹਦੇ ਚਰਨੀਂ ਲੱਗ ਜਾ, ਮੈਂ ਤੈਨੂੰ ਮੁਕਤੀ ਦੇ ਦਿਆਂਗਾ। ਮੈਂ 1 ਮਿੰਟ ਲਾਉਣਾ, ਕਿਰਪਾਨ ਲਾਹੁਣੀ ਲਾਹ ਦਿਆਂਗਾ। ਹੋਰ ਦੱਸੋ।
ਦੱਸੋ ਕੀ ਕਰਨਾ ਹੈ, ਮੈਨੂੰ ਕੋਈ ਮਿਲਾਓ, ਪ੍ਰੈਕਟੀਕਲੀ ਗੱਲ ਕਰੋ ਨਾ। ਅਰੇ 1 gram of practical is equal to 1 ton of theory. ਕੱਲੀ ਕਹਾਵਤ ਨਾਲ ਨਾ ਗੱਲ ਕਰੋ, ਅਸਲੀਅਤ ਦੀ ਕੋਈ ਗੱਲ ਕਰੋ ਨਾ, ਅਸਲੀਅਤ ਦੀ ਪ੍ਰੈਕਟੀਕਲੀ ਗੱਲ ਕਰੋ ਨਾ। ਆਓ ਆਪਾਂ ਬਦਲੇ, ਰੱਬ ਨੂੰ ਮਿਲਣਾ, ਮੈਨੂੰ ਮਿਲਾਓ। ਰੱਬ ਨਾਲ ਕੌਣ ਮਿਲਾ ਸਕਦਾ ਹੈ? ਗੁਰੂ ਨਾਨਕ ਤੋਂ ਉੱਚਾ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਤੋਂ ਕੌਣ ਵੱਡਾ ਭਾਈ? ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ, ਆਪਾਂ ਇਸ ਗੱਲ ਨੂੰ ਸਮਝੀਏ ਤੇ ਪੱਲੇ ਪਾ ਲਈਏ। ਇਹ ਸ਼ੁਰੂਆਤ ਆ। ਅੱਜ ਮੈਂ ਮੂਲ ਮੰਤਰ ਲੈਣਾ ਹੈ, ਸਾਡੀ ਤਾਂ ਮੂਲ ਮੰਤਰ 'ਚ ਹੀ ਵੰਡੀ ਹੈ ਤੇ ਨਾ, ਇੱਕ ਸਿਧਾਂਤ ਹੈ, ਇੱਕ ਬਾਣੀ ਹੈ, ਇੱਕ ਬਾਣੀ ਇੱਕ ਗੁਰ। ਫਿਰ ਵੀ ਸਾਡੇ 'ਚ ਦੇਖ ਲਓ, ਇੱਕ ਸਿੱਖ ਹੈ ਜਿਹਦੇ 'ਚ ਵੰਡੀ ਹੈ, ਸਿੱਖ ਹੈ। ਬਸ ਇਹੋ ਹੀ ਗੱਲ ਸਮਝੋ। ਪਾਤਸ਼ਾਹ ਮਿਹਰ ਕਰਨ, ਵਾਹਿਗੁਰੂ ਮਿਹਰ ਕਰੇ, ਸਾਨੂੰ ਗੱਲ ਸਮਝ ਆ ਜਾਏ, ਆਪਾਂ ਅੱਗੇ ਚੱਲੀਏ। ਸੋ ਅੰਮ੍ਰਿਤ ਗੁਰੂ ਸਾਹਿਬ ਨੇ ਹੌਲੀ ਹੌਲੀ ਆਪਾਂ ਆਵਾਂਗੇ, ਤੁਹਾਨੂੰ ਵੀ ਸਮਝ ਆਏਗੀ। ਅੰਮ੍ਰਿਤ ਬਗੈਰ ਗੱਲ ਸ਼ੁਰੂ ਨਹੀਂ ਹੋਣੀ, ਸਿੱਖੀ ਦੀ ਗੱਲ ਸ਼ੁਰੂ ਨਹੀਂ ਹੋਣੀ ਭਾਈ। ਕਿਉਂ? ਮਨਮੁਖ।